ਰਾਣੂ।
ਹਾਂ ਮਨਿੰਦਰ।
ਕਿਉਂ ਮੱਥਾ ਮਾਰੀ ਜਾਂਦੀ ਆਂ? ਤੈਨੂੰ ਕਿਹੜਾ ਕੰਮ ਕਰਨ ਦੀ?
ਉਹ ਨਹੀਂ ਨਹੀਂ, ਚੱਲ ਕੋਈ ਨਹੀਂ।
ਕੀ ਕੋਈ ਨਾ ਹੈ? ਉਹ ਤਾਂ ਮੌਜਾਂ ਨਾਲ ਬੈਠੀ ਹੀਟਰ ਸਾਹਮਣੇ, ਤੂੰ ਇੱਥੇ ਕੰਮ ਲੱਗੀ ਪਈ ਐ ਨਾਲ ਤੈਨੂੰ ਹੌਲ ਦਿਵਾਉਣੀ।
ਸਵੇਰ ਦੀ ਕਰੀ ਜਾਂਦੀ ਸੀ ਉਹ, ਠੰਡ ਵੀ ਪਾਲੀ ਹੈ, ਬੁੜੀ ਹੈ ਫਿਰ ਵੀ।
ਫੇਰ ਕੀ ਹੋ ਗਿਆ? ਚਲੋ ਉਹ ਤਾਂ ਤੇਰੀ ਮਰਜ਼ੀ ਆ।
ਹਮ।
ਮੈਂ ਕਹਿੰਦੀ ਸੀ ਆਪਾਂ ਨਾ ਫੇਰ ਕਿਸੇ ਦਿਨ ਜਾਵਾਂਗੇ ਯਾਰ ਇੰਟਰਵਿਊ ਦੇਣ।
ਕਿਉਂ? ਮੈਂ ਤਾਂ ਤਿਆਰ ਸੀ ਸਗੋਂ ਦੀ, ਮੈਂ ਤੈਨੂੰ ਪੁੱਛਣ ਹੀ ਆ ਰਹੀ ਸੀ ਵੀ ਚੱਲਦੇ ਆ।
ਉਹ ਯਾਰ ਸਰ ਨੇ ਫੋਨ ਹੀ ਨਹੀਂ ਚੱਕਿਆ, ਹੁਣ ਜੇ ਉਹ ਫੋਨ ਚੱਕਣਗੇ ਕੋਈ ਗੱਲ ਹੋਊਗੀ ਫੇਰ ਹੀ ਆ ਨਾ। ਉਧਰ ਮੈਂ ਵਕੀਲ ਬਣੀ ਜਾਣ ਨੂੰ ਲੇਟ ਹੋਈ ਜਾਂਦੀ ਆ।
ਅੱਛਾ, ਕੱਲ੍ਹ ਨੂੰ ਜਾਣਾ ਹੈ? ਮੈਂ ਤਾਂ ਸਗੋਂ ਦੀ ਤਿਆਰ ਹੋਈ ਬੈਠੀ ਸੀ, ਮੈਨੂੰ ਐ ਸੀ ਤੇਰੇ ਨਾਲ ਵਗ ਜੂੰਗੀ। ਚੱਲ ਕੋਈ ਨਹੀਂ।
ਉਹ ਮੈਂ ਨਾ ਸਰ ਨੂੰ ਫੋਨ ਲਾਈ ਜਾਂਦੀ ਹਾਂ ਸਵੇਰ ਦੇ, ਉਹਨਾਂ ਨੇ ਫੋਨ ਹੀ ਨਹੀਂ ਚੱਕੇ। ਜੇ ਉਹ ਫੋਨ ਚੱਕਣਗੇ ਫੇਰ ਹੀ ਕੋਈ ਗੱਲ ਹੋਊਗੀ। ਹੁਣ ਆਪਾਂ ਤਾਂ ਜਾ ਕੇ ਖੜ ਜਾਈਏ ਤੇ ਗਾਂਹ ਕੋਈ ਗੱਲ ਨਾ ਬਣੇ।
ਮੈਨੂੰ ਲੱਗਦਾ ਤਿਉਹਾਰ ਹੈ ਨਾ, ਤਾਂ ਕਰਕੇ ਸ਼ਾਇਦ ਬਿਜ਼ੀ ਹੋਣਗੇ, ਨਹੀਂ ਤਾਂ ਫੋਨ ਚੱਕ ਹੀ ਲੈਂਦੇ।
ਤਾਂ ਹੀ ਮੈਨੂੰ ਆਇਆ ਵੀ ਉਧਰ ਮੈਂ ਵਕੀਲ ਬਣੀ ਜਾਣ ਬਣੀ ਲੇਟ ਹੋਈ ਜਾਂਦੀ ਹਾਂ, ਉਹਨਾਂ ਨੂੰ ਟਾਈਮ ਦਿੱਤਾ ਹੋਇਆ ਮੈਂ।
ਫਿਰ ਮੈਂ ਚੱਲਦੀ ਹਾਂ ਤੇਰੇ ਨਾਲ, ਵਕੀਲ ਕੋਲ ਤਾਂ ਜਾ ਆਉਂਦੇ ਆ।
ਉਹ ਰਹਿਣ ਦੇ, ਬੀਬੀ ਇਕੱਲੀ ਆ ਘਰੇ, ਹੁਣ ਕੋਈ ਗੱਲਬਾਤ ਹੋ ਜਾਂਦੀ ਆ। ਮੈਂ ਵਗ ਜੰਨੀ ਇਕੱਲੀ, ਕੁਛ ਨਹੀਂ ਹੁੰਦਾਗਾ। ਤੇ ਇੰਟਰਵਿਊ ਆਪਾਂ ਦੋ ਕੁ ਦਿਨ ਰੁਕ ਕੇ ਦੇਵਾਂਗੇ, ਲੋਹੜੀ ਤੋਂ ਬਾਅਦ ਚੱਲਾਂਗੇ ਫਿਰ ਆਪਾਂ ਹੁਣ।
ਚੱਲ ਕੋਈ ਨਹੀਂ, ਪਰ ਮੇਰਾ ਮਨ ਨਹੀਂ ਕਰਦਾ ਤੈਨੂੰ ਕੱਲੀ ਨੂੰ ਭੇਜਣ ਨੂੰ। ਮੈਂ ਤੇਰੇ ਨਾਲ ਚੱਲ ਵੜਦੀ, ਬੇਬੇ ਦਾ ਕੀ ਹੈ।
ਉੱਥੇ ਵਕੀਲ ਕੋਲ ਹੀ ਜਾਣਾ, ਦੱਸ ਉੱਥੇ ਇਕੱਲੀ ਨੂੰ ਕੀ ਹੁੰਦਾ। ਕੋਈ ਗੱਲ ਨੀ, ਮੈਂ ਇੱਕ ਵਾਰੀ ਗੱਲਬਾਤ ਕਰਕੇ ਆਉਣੀ ਆ ਵੀ ਉਹਨਾਂ ਦੀ ਰਾਏ ਲੈਣੀ ਆ, ਕੀ ਐਡਵਾਈਸ ਦਿੰਦੇ ਉਹ ਮੈਨੂੰ। ਜਿਵੇਂ ਉਹ ਕਹਿਣਗੇ ਫਿਰ ਆਪਾਂ ਉਵੇਂ ਕਰ ਲਾਂਗੇ।
ਚੱਲ ਠੀਕ ਹੈ ਫਿਰ, ਇਹ ਤਾਂ ਤੇਰੀ ਮਰਜ਼ੀ ਆ। ਦੇਖ ਜਾਇਆ, ਪਰ ਮੇਰੀ ਗੱਲ ਸੁਣ, ਧਿਆਨ ਨਾਲ ਜਾਈ ਤੇ ਮਾੜਾ ਮੋਟਾ ਨਾ ਟਾਈਮ ਨਾਲ ਘਰੇ ਆ ਜਾਇਆ ਕਰ, ਤੈਨੂੰ ਪਤਾ ਕੀ ਹਾਲਾਤ ਬਣੀ ਜਾਂਦੇ ਨੇ।
ਨਹੀਂ ਨਹੀਂ, ਮੈਨੂੰ ਤੈਨੂੰ ਪਤਾ ਅੱਜ ਉੱਧਰ ਤਾਂ ਜਾਣਾ ਨਹੀਂ ਹੈਗਾ, ਘਰੇ ਹੀ ਆਉਣਾ ਸਿੱਧਾ। ਉਸ ਵਕੀਲ ਨਾਲ ਗੱਲ ਕਰਕੇ ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂਗਾ ਉਹਦੇ ਕੋਲ, ਉਸ ਤੋਂ ਬਾਅਦ ਘਰੇ ਆ ਜਾਊਂਗੀ ਮੈਂ।
ਹਾਂ। ਚੱਲ ਠੀਕ ਹੈ, ਕੋਈ ਗੱਲ ਨਹੀਂ, ਧਿਆਨ ਨਾਲ ਜਾਈ ਤੇ ਮੈਨੂੰ ਫੋਨ ਕਰਦੀ ਰਹੀਂ ਚੰਗਾ, ਤੇ ਜਦੋਂ ਆਉਣਾ ਉਦੋਂ ਵੀ ਫੋਨ ਕਰਦੀ।
ਤੂੰ ਵੀ ਧਿਆਨ ਰੱਖੀ ਤੇ ਲੋੜ ਨਹੀਂ ਹੈਗੀ ਬੇਬੇ ਨਾਲ ਬੋਲਣ ਦੀ, ਨਾਲੇ ਕੰਮ ਛੱਡ ਦੇ, ਬਿਮਾਰ ਹੋ ਜਾਏਗੀ, ਅੰਦਰ ਜਾ ਕੇ ਬੈਠ ਜਾ ਜੋ।
ਹਾਂ ਹਾਂ, ਕੋਈ ਨਾ, ਤੂੰ ਮੇਰੀ ਇੰਨੀ ਫਿਕਰ ਨਾ ਕਰਿਆ ਕਰ। ਤੇ ਅ, ਉਹ ਮਾਸੀ ਹੋਰ ਚਲ ਗਏ?
ਹਾਂ, ਉਹ ਤਾਂ ਚਲੇ ਗਏ।
ਚੱਲ ਠੀਕ ਹੈ, ਚਲੋ ਕੋਈ ਗੱਲ ਨਹੀਂ, ਤੂੰ ਜਾ, ਮੈਂ ਹੈਗੀ ਹਾਂ ਇੱਥੇ।
ਠੀਕ ਹੈ, ਚਲ ਮੈਂ ਜਾਂਦੀ ਹਾਂ।
ਹੂੰ, Okay, bye.
Bye.
ਇਹ ਵੀ ਵਿਚਾਰੀ ਕਦੇ ਕਿੱਧਰ ਭੱਜਦੀ ਹੈ ਇਕੱਲੀ ਜਾਣੀ, ਕਦੇ ਕਿੱਧਰ ਭੱਜਦੀ ਹੈ। ਬਾਬਾ ਜੀ, ਇੰਨੇ ਦੁੱਖ ਕਿਉਂ ਲਿਖੇ ਨੇ ਸਾਡੇ ਦੋਵਾਂ ਦੇ ਕਿਸਮਤ 'ਚ? ਕੁੜੀਆਂ ਵਿਚਾਰੀਆਂ ਤਾਂ ਸਾਰੀ ਉਮਰ ਐਂ ਬਦੀਨ ਹੁੰਦੀ ਹੀ ਮਰ ਜਾਂਦੀਆਂ ਨੇ, ਕਦੇ ਉਹਨਾਂ ਨੂੰ ਸੁੱਖ ਨਹੀਂ ਮਿਲਦਾ। ਚੱਲ ਮੇਰੀ ਤਾਂ ਜਿਹੇ ਜਿਹੀ ਜ਼ਿੰਦਗੀ ਹੈ ਸੋ ਹੈ, ਇਹ ਵਿਚਾਰੀ ਦੀ ਚੰਗੀ ਕਰਦੇ।
ਪਤਾ ਨਹੀਂ ਕੀ ਕਰੀ ਜਾਂਦੀ ਆ ਅੰਦਰ। ਕੁੜੇ ਪ੍ਰੀਤ, ਪ੍ਰੀਤ ਪੁੱਤ।
ਹਾਂਜੀ ਨਾਨੀ।
ਕੀ ਕਰੀ ਜਾਂਦਾ ਸੀ ਅੰਦਰ?
ਕੁਛ ਨੀ ਨਾਨੀ, ਮੈਂ ਨਾ ਪੜ੍ਹੀ ਜਾਂਦੀ ਸੀਗੀ।
ਅੱਛਾ।
ਹੂੰ, ਕੀ ਹੋ ਗਿਆ?
ਚੱਲ ਹੋਣਾ ਤਾਂ ਪੁੱਤ ਕੁਛ ਨਹੀਂ।
ਹੂੰ, ਤੁਸੀਂ ਕਿੱਥੇ ਜਾ ਕੇ ਆਏ ਹੋ?
ਮੈਂ ਮੈਂ ਤਾਂ ਉਧਰੋਂ ਤੇਰੀ ਦੂਜੀ ਨਾਨੀ ਕੇ ਗਈ ਸੀ ਤੇ ਉਹਨੂੰ ਸਮਾਨ ਜਿਹਾ ਦਵਾ ਕੇ ਲਿਆਈ ਆ ਲੋਹੜੀ ਦਾ, ਤੇ ਮੈਂ ਇਹ ਕਹਿੰਦੀ ਸੀ ਆਪਾਂ ਵੀ ਚੱਲੀਏ ਤੇਰੀ ਮੰਮੀ ਕੋਲੇ ਲੋਹੜੀ ਲੈ ਕੇ।
ਅੱਛਾ। ਹੈ?
ਹਾਂ।
ਚੱਲੋ, ਨਾਲੇ ਮੈਂ ਵੀ ਮਿਲ ਆਉਂਗੀ, ਮੰਮੀ ਤਾਂ ਆਈ ਨਹੀਂ, ਕਿੰਨਾ ਟਾਈਮ ਹੋ ਗਿਆ।
ਚੱਲ ਠੀਕ ਹੈ ਪੁੱਤ, ਫਿਰ ਆਪਾਂ ਬਾਗ ਚੱਲਦੇ ਆਂ। ਐਂ ਕਰ, ਉੱਥੇ ਪੈਸੇ ਪਏ ਆ, ਪੈਸੇ ਲਿਆ ਕੇ ਦੇ, ਨਾਲੇ ਤਾਂ ਮੈਂ ਸਮਾਨ ਲੈ ਆਉਣੀ ਆ ਸਾਰਾ, ਤੇ ਨਾਲੇ ਸੂਟ ਲੈ ਚੱਲਾਂਗੇ ਉਹਦੇ ਵਾਸਤੇ।
ਹੂੰ। ਮੈਂ ਨਾ ਆਈ ਕਹਿੰਦੀ ਨਾਨੀ, ਤੁਸੀਂ ਤਾਂ ਕਿੱਥੇ ਜਾਓਗੇ ਹੈ?
ਹੂੰ। ਅੱਛਾ।
ਤੇ ਜਿਹੜਾ ਸਮਾਨ ਖਾਣ ਪੀਣ ਵਾਲੇ ਲਿਆਉਣਾ, ਉਹ ਮੈਂ ਲੈ ਆਉਣੀ ਆ ਜਾ ਕੇ, ਸੂਟ ਆਪਾਂ ਜਾਂਦੇ ਹੀ ਲੈ ਲਾਂਗੇ।
ਹਾਂ, ਤੂੰ ਲੈ ਆਵੇਂਗੀ?
ਤੇ ਹੋਰ, ਨਾਲੇ ਮੈਨੂੰ ਪਤਾ ਮੰਮੀ ਕੀ ਕੀ ਪਸੰਦ ਆ, ਉਹੀ ਚੀਜ਼ਾਂ ਲਿਆਉਂਗੀ ਜਿਹੜੀ ਮੰਮੀ ਖਾਊਗੀ।
ਹੂੰ, ਦੇਖ ਲੈ ਭਾਈ, ਕਿਤੇ ਉਹ ਨਾ ਚੱਕ ਲੈ ਵੀ ਟੌਫੀਆਂ ਤੇ ਆਹ ਕੀ ਕਹਿੰਦਾ ਚਾਕਲੇਟ ਜੀ, ਕਿਤੇ ਇਹ ਲਿਆ ਮੈਂ। ਹਾਂ
ਮੰਮੀ ਚਾਕਲੇਟ ਵੀ ਖਾ ਲੈਂਦੀ ਹੁੰਦੀ ਮੇਰੇ ਨਾਲ। ਹਮ,
ਬਸ ਕਰ ਜਾ, ਜੇ ਤਾਂ ਤੈਨੂੰ ਪਤਾ ਹੈ, ਫਿਰ ਤਾਂ ਵਧੀਆ ਰਿਉੜੀਆਂ, ਮੂੰਗਫਲੀਆਂ, ਗੱਚਕ ਹੈ।
ਹਾਂ। ਹੂੰ
ਗੱਚਕ ਦੋ ਤਰ੍ਹਾਂ ਦੀ ਲਿਆਈ, ਇੱਕ ਤਾਂ ਤਿਲਾਂ ਜਿਹੀ ਵਾਲੀ, ਇੱਕ ਗੁੜ ਦੀ ਗੱਚਕ। ਹੂੰ
ਕੋਈ ਨਾ, ਮੈਂ ਸਾਰਾ ਕੁਝ ਲੈ ਆਉਂਗੀ। ਕੋਈ ਨਾ, ਟੋਫੀਆਂ ਟੋਫੀਆਂ ਕੁਝ ਨਹੀਂ ਲਿਆਉਂਦੀ, ਤਾਂ ਮੈਂ ਤੁਹਾਡੇ ਨਾਲ ਮਜ਼ਾਕ ਕਰੀ ਜਾਂਦੀ ਸੀ।
ਹਾਂ
ਨਾਲੇ ਮੈਂ ਆਪਦੇ ਵਾਸਤੇ ਲਿਆਉਂਗੀ।
ਹਾਂ ਹਾਂ, ਤਾਂ ਮੈਨੂੰ ਪਤਾ ਹੀ ਹੈ।
ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਵੀ ਮੈਂ ਲੈ ਕੇ ਆਉਣੀ ਆ ਸਮਾਨ।
ਚੱਲ ਠੀਕ ਹੈ, ਤੇ ਸੂਟ ਆਪਾਂ ਜਾਂਦੇ ਲੈ ਜਾਂਗੇ ਹੈ।
ਸੂਟ ਜਾਂਦੇ ਲੈ ਲਾਂਗੇ।
ਹੋਰ ਪੁੱਤ ਮੈਂ ਵੀ ਕਿਹਾ ਨਾ, ਮੈਂ ਕਿਹਾ ਚੱਲ ਉਹ ਨਾ ਕਹੀ ਜਾਂਦੀ ਸੀ ਮੈਂ ਮੇਰੀ ਕੁੜੀ ਕੋਲੇ ਲੋਹੜੀ ਲੈ ਕੇ ਜਾਂਦੀ ਆ, ਤੇ ਫਿਰ ਮੇਰਾ ਵੀ ਜੀ ਕਰਿਆ, ਮੈਂ ਕਿਹਾ ਮੇਰੀ ਦੋਹਤੀ ਆਈ ਹੋਈ ਹੈ, ਅਸੀਂ ਨਾਨੀ ਦੋਹਤੀ ਦੋਵੇਂ ਜਾਵਾਂਗੇ ਮੈਂ ਕਿਹਾ।
ਹਮ,
ਹੈਂ ਹੂੰ
ਹਾਂ, ਉਹ ਵੀ ਪਤਾ ਕੀ ਹੈ ਨਾਨੀ, ਜਦੋਂ ਵੀ ਕੋਈ ਤਿਉਹਾਰ ਆਉਂਦਾ ਸੀ ਨਾ, ਮੰਮੀ ਉਹ ਢਿੱਲਾ ਜਿਹਾ ਮੂੰਹ ਕਰ ਲੈਂਦੀ ਸੀ, ਗੱਲ ਤਾਂ ਕੋਈ ਦੱਸਦੀ ਨਹੀਂ ਸੀਗੀ ਮੈਨੂੰ।
ਉਹ ਪੁੱਤ ਢਿੱਲਾ ਮੂੰਹ ਤਾਂ ਐਂ ਕਰ ਲੈਂਦੀ ਸੀ ਵੀ ਸਾਰਿਆਂ ਦੇ ਮਾਵਾਂ ਆਉਂਦੀਆਂ, ਕੋਈ ਪਿਓ ਆਉਂਦਾ, ਭਰਾ ਭਰਜਾਈ ਆਉਂਦੇ ਆ, ਵੀ ਮੇਰਾ ਕੋਈ ਵੀ ਨਹੀਂ ਆਉਂਦਾ। ਮੈਂ ਇੱਥੋਂ ਕੱਲੀ ਤੋਂ ਤਾਂ ਨਹੀਂ ਆਇਆ ਜਾਂਦਾ ਸੀ ਪੁੱਤ, ਮੇਰੇ ਗੋਡੇ ਦੁਖਦੇ ਸੀ, ਮੈਂ ਢਿੱਲੀ ਰਹਿੰਦੀ ਸੀ।
ਤੇ ਤੂੰ ਸਾਨੂੰ ਫੋਨ ਕਰ ਦਿੰਦੀ, ਅਸੀਂ ਆ ਜਾਂਦੇ।
ਹਾਂ ਉਹ ਦੱਸਦੇ ਜਾਂਦੇ ਮੈਨੂੰ ਫੋਨ ਲਾਉਣਾ ਨਹੀਂ ਆਉਂਦਾ ਪੁੱਤ, ਹੈਂ ਨਹੀਂ ਮੈਂ ਫੋਨ ਨਾ ਕਰ ਦਿੰਦੀ ਸੋਨੂੰ। ਹਾਂ
ਪਹਿਲਾਂ ਤਾਂ ਨਾਨੀ ਮੈਂ ਤੈਨੂੰ ਫੋਨ ਲਾਉਣਾ ਸਿਖਾਉਂਗੀ, ਚੰਗਾ? ਆ ਕੇ ਆਪਾਂ ਉੱਥੋਂ ਆ ਜਾਈਏ, ਫਿਰ ਸਿਖਾਉਂਗੀ ਤੈਨੂੰ ਫੋਨ ਲਾਉਣਾ।
ਬਸ ਠੀਕ ਹੈ ਭਾਈ। ਹਾਂ ਬਸ ਹੁਣ ਤੂੰ ਮੈਨੂੰ ਫੋਨ ਲਾਉਣਾ ਸਿਖਾ ਦੀ ਤੇ ਫਿਰ ਮੈਂ ਆਪੇ ਕਰ ਲਿਆ ਕਰੂੰਗੀ ਲਾ ਕੇ।
ਹੂੰ
ਹੂੰ
ਬਸ ਫੋਨ ਕਿਹਨੂੰ ਲਾਉਣਾ ਤੂੰ, ਅਸੀਂ ਤਾਂ ਤੁਹਾਡੇ ਕੋਲ ਹੀ ਆ।
ਚੱਲ ਬਸ ਫਿਰ ਨਾ ਸਿਖਾ, ਹੈਂ ਤੇਰੀ ਮਰਜ਼ੀ ਹੈ ਭਾਈ।
ਹੂੰ ਨਾ ਨਾ, ਚੱਲ ਮੰਮੀ ਨੂੰ ਤਾਂ ਉੱਥੇ ਹੀ ਆ, ਕਈ ਵਾਰ ਮੰਮੀ ਨੂੰ ਲਾਉਣਾ ਪੈ ਜਾਂਦਾ, ਮੈਂ ਨਹੀਂ ਹੁੰਦੀ, ਸਕੂਲ ਵਗ ਜਾਨੀ ਆ ਹਨਾ।
ਹਾਂ ਹਾਂ ਪੁੱਤ, ਹਾਂ ਪਿੱਛੋਂ ਸਹੀ ਗੱਲ ਹੈ, ਕੋਈ ਗੱਲਬਾਤ ਕਰਨੀ ਪੈ ਜਾਂਦੀ ਹੈ ਮੈਨੂੰ।
ਹਾਂ, ਨਾਲੇ ਹੁਣ ਤਾਂ ਮਾਸੀ ਵੀ ਨਹੀਂ ਹੈਗੀ, ਮਾਸੀ ਨੂੰ ਵੀ ਲਾ ਲਿਆ ਕਰੀ ਫੋਨ।
ਹਾਂ ਹੋਰ ਹੋਰ ਮਾਸੀ ਨੂੰ ਲਾ ਲਾ ਕਰੂੰ। ਮਾਸੀ ਨੂੰ ਮੈਂ ਤਾਂ ਕਿਹਾ ਸੀ ਭਾਈ ਚਾਰ ਦਿਨ ਹੋਰ ਰਹਿ ਪਾ, ਹੈਂ ਵੀ ਆਪਾਂ ਦੋਵੇਂ ਚ ਵਗ ਚੱਲਾਂਗੇ, ਫਿਰ ਤੈਨੂੰ ਪਤਾ ਉਹਦੇ ਮੁੰਡੇ ਪਿੱਛੋਂ ਫੋਨ ਕਰੀ ਗਏ।
ਹੂੰ ਵੈਸੇ ਤਾਂ ਮੈਂ ਨਾਨੀ ਨਾਲ ਗੱਲ ਕਰ ਲਈ ਸੀਗੀ। ਪਹਿਲਾਂ ਤਾਂ ਮੈਂ ਨਾਨੀ ਨਾਲ ਗੁੱਸੇ ਸੀਗੀ ਵੀ ਮੈਂ ਕਿਹਾ ਨਾਨੀ ਮੈਂ ਬੋਲਦੀ ਨੀ ਤੇਰੇ ਨਾਲ, ਮੈਨੂੰ ਬਿਨਾਂ ਦੱਸੀ ਭੱਗ ਗਈ ਤੂੰ ਹੈਂ। ਫਿਰ ਨਾਨੀ ਨੇ ਮੈਨੂੰ ਕਿਹਾ, ਕਹਿੰਦੀ ਕੋਈ ਨਾ ਮੈਂ ਆਉਂਗੀ।
ਨਾਨੀ ਨਾਲ ਗੱਲ ਵੀ ਕਰ ਲਈ?
ਹੋਰ।
ਵਾਹ ਉਹ ਸ਼ੇਰ ਵਗਿਆ ਆਏ ਆ ਭਾਈ। ਦੇਖ ਤੈਨੂੰ ਫੋਨ ਲਾਉਣਾ ਆਉਂਦਾ, ਤੂੰ ਪੜ੍ਹੀ ਲਿਖੀ ਲਾ ਲਾਨੀ ਐ, ਹੁਣ ਮੈਨੂੰ ਲਾਉਣਾ ਨਹੀਂ ਆਉਂਦਾ, ਮੈਂ ਅਨਪੜ੍ਹ ਐ ਭਾਈ, ਤੇ ਮੈਂ ਫੋਨ ਕਿੱਥੋਂ ਲਾਵਾਂ?
ਹੂੰ ਤੇ ਨਾਨੀ ਨੂੰ ਮੈਂ ਮਨਾ ਵੀ ਲਿਆ, ਨਾਨੀ ਕਹਿੰਦੀ ਕੋਈ ਨਾ ਦੋ ਦਿਨਾਂ 'ਚ ਆ ਜਾਊਂਗੀ ਕਹਿੰਦੀ ਮੈਂ।
ਚੱਲ ਪੁੱਤ ਆਊਗੀ, ਤੈਨੂੰ ਪਤਾ ਤਿਉਹਾਰ ਹੈ ਮੂਹਰੇ, ਤਿਉਹਾਰ ਨੂੰ ਤਾਂ ਘਰੇ ਜਾਣਾ ਹੀ ਹੈ, ਹੈਂ ਤੇ ਗਾਹਾਂ ਭਾਈ ਉਹਨਾਂ ਦੇ ਵੀ ਰਿਸ਼ਤੇਦਾਰ ਆਉਣਗੇ, ਫਿਰ ਅਗਲਾ ਕਹਿੰਦਾ ਵੀ ਤੁਹਾਡੀ ਮਾਂ ਕਿੱਥੇ ਗਈ ਹੋਈ ਹੈ, ਆਏ ਨਾ ਭੈੜਾ ਲੱਗਦਾ ਪੁੱਤ ਫਿਰ।
ਹਾਂ ਚੱਲ ਕੋਈ ਗੱਲ ਨੀ, ਫਿਰ ਮੈਂ ਨਾਨੀ ਨੂੰ ਕਹਿ ਦੂੰਗੀ ਕੋਈ ਨਾ ਤੂੰ ਫੇਰ ਆ ਜੀ ਜਦੋਂ ਤੇਰਾ ਜੀ ਕੀਤਾ ਹੁੰਦਾ।
ਹਾਂ ਹਾਂ ਜਦੋਂ ਜੀ ਕਰਿਆ ਉਹ ਆਪੇ ਆ ਜੇ, ਆਪਾਂ ਨੀ ਧੱਕੇ ਨਾਲ ਸਾਦੇ, ਫਿਰ ਐਂ ਕਹਿਣਗੇ ਉਹਦੇ ਮੁੰਡੇ ਪੁੱਤ ਵੀ ਸਾਡੀ ਮਾਸੀ ਪਤਾ ਨੀ ਸਾਡੇ 'ਚ ਫਰਕ ਪਵਾਈ ਜਾਂਦੀ ਹੈ।
ਹੂੰ ਹਮ, ਕੋਈ ਨਾ ਨਾਨੀ, ਮੈਂ ਤੁਹਾਨੂੰ ਨੀ ਕਿਸੇ ਨੂੰ ਕੁਝ ਕਹਿਣ ਦਿੰਦੀ। ਅਹ ਕਹਿਣ ਦੋ ਵੀਰੇ, ਵੀਰੇ ਲੱਗੇ ਮੇਰੇ ਕੀ ਲੱਗਣਗੇ ਨਾਨੀ?
ਹਾਂ ਮਾਮੇ ਲੱਗੇ ਪੁੱਤ।
ਮਾਮੇ ਮਾਮੇ।
ਹਾਂ ਮਾਮੇ ਲੱਗੇ।
ਹਾਂ ਨਾ ਕੋਈ ਨਹੀਂ, ਆਪਾਂ ਇੱਥੋਂ ਚੱਲ ਕੇ ਆਵਾਂਗੇ, ਨਾਲੇ ਮੈਂ ਵੀ ਮਿਲ ਆਉਂਗੀ।
ਹਾਂ ਆ ਦਿਨ ਜੇ ਮਾੜੇ ਜਿਹੇ ਖੁੱਲਣ ਦੇ, ਤੇ ਜਦੋਂ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ ਨਾ, ਫਿਰ ਆਪਾਂ ਚੱਲਾਂਗੇ ਦੋਵੇਂ, ਮਿਲ ਕੇ ਆਵਾਂਗੇ।
ਹੂੰ ਚੰਗਾ, ਤੇ ਹੁਣ ਮੈਂ ਪੈਸੇ ਚੱਕ ਕੇ ਲਿਆਉਣੀ ਆ ਤੇ ਸਮਾਨ ਲੈ ਕੇ ਆਉਣੀ ਆ।
ਹਾਂ ਪੈਸੇ ਚੱਕ ਲਿਆ ਜਾ ਤੂੰ। ਹਾਂ ਚੱਲ ਇਹਨੇ ਵੀ ਜਵਾਕੜੀ ਨੂੰ ਚਾਅ ਚੜਿਆ ਪਿਆ, ਦੇਖ ਲੈ ਹੈ ਵੀ ਅਸੀਂ ਲੋਹੜੀ ਦੇਣ ਜਾਵਾਂਗੇ, ਵੀ ਮੇਰੀ ਮਾਂ ਡੀਕਦੀ ਸੀ। ਡੀਕਣਾ ਹੀ ਸੀ ਭਾਈ ਉਹਨੇ ਤਾਂ, ਜਦੋਂ ਕੋਈ ਹੈ ਹੀ ਨਹੀਂ ਸੀ ਉਹਦਾ। ਚੱਲ ਆ ਜਾ ਕੁੜੇ,
ਆ ਫੋਨ ਜਾਈ ਜਾਂਦਾ ਤੁਹਾਡਾ।
ਦੇਖ ਲੈ ਕਿਹਦਾ।
ਮਾਂ, ਜਦੋਂ ਵੀ ਕੋਈ ਤਿਉਹਾਰ ਹੁੰਦਾ ਨਾ, ਮੈਂ ਉਡੀਕਦੀ ਹੁੰਦੀ ਸੀ ਤੁਹਾਨੂੰ ਵੀ ਤੁਸੀਂ ਵੀ ਮੈਨੂੰ ਕੋਈ ਤਿਉਹਾਰ ਦੇ ਕੇ ਜਾਓ, ਪਰ ਕੋਈ ਨਹੀਂ ਆਉਂਦਾ ਹੁੰਦਾ ਸੀਗਾ। ਸੱਚੀ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਮੇਰੇ ਵਾਸਤੇ ਲੋਹੜੀ ਲੈ ਕੇ ਆਏ। ਆਹ ਦਿਨਾਂ ਤਾਂ ਮੈਂ ਉਡੀਕਦੀ ਸੀ।
ਪੁੱਤ, ਧੀਆਂ ਨੂੰ ਆਸ ਤਾਂ ਹੁੰਦੀ ਹੈ, ਪਰ ਕਰਾਂ ਕੀ, ਤੈਨੂੰ ਵੀ ਪਤਾ ਮੈਂ ਵੀ ਮਜਬੂਰ ਸੀ ਤੇ ਮੇਰਾ ਵੀ ਢਿੱਡ ਬਥੇਰਾ ਮੱਚਦਾ ਸੀ ਜਦੋਂ ਆਂਢਣਾ ਗੁਆਂਢਣਾ ਕਹਿੰਦੀਆਂ ਅੱਜ ਤਾਂ ਮੈਂ ਮੇਰੀ ਧੀ ਕੋਲੇ ਦੀਵਾਲੀ ਲੈ ਕੇ ਚੱਲੀ ਆ, ਲੋਹੜੀ ਲੈ ਕੇ ਚੱਲੀ ਆ, ਤੇ ਬਸ ਧੀਏ ਫਿਰ ਮੈਂ ਵੀ ਕੀ ਕਰਦੀ।
ਪਰ ਤੁਹਾਡਾ ਵੀ ਕੀ ਕਸੂਰ ਆ ਮਾਂ, ਕਸੂਰ ਤਾਂ ਸਾਰਾ ਮੇਰਾ ਹੀ ਆ। ਚੱਲ ਛੱਡੋ ਪੁਰਾਣੀਆਂ ਗੱਲਾਂ।
ਚੱਲ ਇਹੋ ਜਿਹੀ ਗੱਲ ਨਹੀਂ ਲਵਾਈ ਹੁੰਦੀ ਪੁੱਤ ਦਿਲ ਤੇ, ਜੋ ਕੁਝ ਹੋ ਗਿਆ ਨਾ ਠੀਕ ਹੋ ਗਿਆ।
ਹੂੰ।
ਤੇ ਹੁਣ ਮੈਂ ਤਾਂ ਤੈਨੂੰ ਐਂ ਕਹਿਣੀ ਐ ਵੀ ਤੂੰ ਸਾਡੇ ਨਾਲ ਹੀ ਚੱਲੀ।
ਨਹੀਂ ਨਹੀਂ ਮਾਂ, ਮੈਂ ਨਾਲ ਕਿਵੇਂ ਵਗ ਜੂੰਗੀ? ਤੈਨੂੰ ਪਤਾ ਮੇਰੇ ਤਾਂ ਡਿਊਟੀ ਦਾ ਕੰਮ ਆ, ਮੈਨੂੰ ਕਿਹੜਾ ਛੁੱਟੀ ਮਿਲਣੀ ਆ। ਚੱਲ ਇਹਨੂੰ ਤਾਂ ਛੁੱਟੀਆਂ ਹੋ ਗਈਆਂ।
ਮੰਮੀ ਉਧਰ ਦੀ ਵਗ ਜਿਓ ਨਾ ਡਿਊਟੀ ਤੇ ਤੁਸੀਂ।
ਨਹੀਂ, ਉਧਰੋਂ ਮੈਨੂੰ ਦੂਰ ਪੈ ਜਾਊਗਾ, ਨਾਲੇ ਵਗ ਵੀ ਜਾਂਦੀ। ਹੁਣ ਤੈਨੂੰ ਪਤਾ ਨਾ ਤੇਰੀ ਨਾਨੂ ਮਾਸੀ ਇੱਥੇ ਇਕੱਲੀ ਆ ਤੇ ਇਹਦੇ ਮਾਂ ਪਿਓ ਸਾਰੀ ਜ਼ਿੰਮੇਵਾਰੀ ਮੇਰੇ ਤੇ ਦੇ ਕੇ ਗਏ ਆ ਵੀ ਮਹੀਨਾ ਇਹਨੇ ਇੱਥੇ ਰਹਿਣਾ ਤੇ ਤੂੰ ਇਹਦਾ ਧਿਆਨ ਰੱਖਣਾ, ਤੇ ਮੈਂ ਉਹਨੂੰ ਇਕੱਲੀ ਨੂੰ ਛੱਡ ਕੇ ਕਿਵੇਂ ਜਾ ਸਕਦੀ ਆ?
ਮਹੀਨਾ ਇੱਥੇ ਰਹਿਣਾ ਕਿਉਂ? ਰਾਣੋ ਮਾਸੀ ਦਾ ਤਾਂ ਘਰ ਹੈਗਾ ਆ, ਮਹੀਨੇ ਵਾਲੀ ਕੀ ਗੱਲ ਹੋ ਗਈ?
ਚੱਲ ਪੁੱਤ, ਤੈਂ ਕੀ ਲੈਣਾ ਇਹਨਾਂ ਦੀਆਂ ਗੱਲਾਂ 'ਚ, ਸੌ ਗੱਲ ਹੋਊਗੀ ਇਹਨਾਂ ਦੀ।
ਨਹੀਂ ਮੰਮੀ, ਇਹ ਤਾਂ ਪ੍ਰਧਾਨ ਆ, ਇਹਨੂੰ ਤਾਂ ਪਹਿਲਾਂ ਦੱਸੋ ਸਾਰੀਆਂ ਗੱਲਾਂ, ਇਹਨੂੰ ਤਾਂ ਸਾਰੀ ਗੱਲ ਦਾ ਪਹਿਲਾਂ ਪਤਾ ਹੁਣ। ਆ- ਆ ਜਰਾ ਨੂੰ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ,
ਹੋਰ ਠੀਕ ਹੋ?
ਕਿਵੇਂ ਆ ਮਾਸੀ?
ਮੈਂ ਤਾਂ ਠੀਕ ਐ, ਤੂੰ ਦੱਸ।
ਵਧੀਆ ਵਧੀਆ ਪੁੱਤ। ਲੈ ਆਈ ਗਈ ਹੈ ਤੂੰ, ਤੇਰਾ ਬੜਾ ਜੀ ਲੱਗਿਆ ਨਾਨੀ ਕੋਲੇ, ਮੁੜ ਕੇ ਗੇੜਾ ਹੀ ਨਹੀਂ ਮਾਰਿਆ।
ਹਾਂ ਨਾ
ਤੁਹਾਨੂੰ ਵੀ ਪਤਾ ਮਾਸੀ ਕਿੰਨੇ ਟਾਈਮ ਬਾਅਦ ਗਈ ਸੀ ਨਾਨੀ ਕੋਲ, ਤੇ ਜੀ ਕਿਉਂ ਨਾ ਲੱਗੂਗਾ?
ਹਮ,
ਨਾਨੀ ਪਤਾ ਮੈਨੂੰ ਵਾਧੂ ਚੀਜ਼ਾਂ ਲਿਆ ਕੇ ਦਿੰਦੀ ਆ।
ਦੇਖ ਲੈ
ਹਾਂ, ਮੈਂ ਤਾਂ ਭੁੱਖੀ ਮਾਰਦੀ ਸੀ ਨਾ ਇੰਨੇ ਸਾਲਾਂ ਦੀ ਇਹ, ਮੈਂ ਤੈਨੂੰ ਕੁਝ ਖਾਣ ਨੂੰ ਲਿਆ ਕੇ ਦਿੰਦੀ ਨਹੀਂ ਸੀਗੀ, ਭੁੱਖੀ
ਲੈ
ਉਹ ਨਹੀਂ ਆਏ ਨੀ ਮੰਮੀ, ਤੁਸੀਂ ਤਾਂ ਮੈਂ ਵਗ ਜਾਂਦੀ ਸੀ ਛੱਡ ਕੇ, ਨਾਨੀ ਕਿਤੇ ਨੀ ਜਾਂਦੀ ਮੈਨੂੰ ਛੱਡ ਕੇ, ਨਾ
ਮਰ ਗਈ ਸੀ ਇੱਥੇ ਤਾਂ ਇਹ। ਹਾਂ।
ਹਾਂ, ਨਾਨੀ ਕੋਲੇ ਤਾਂ
ਹੋਰ
ਨਾਲ ਰੱਖਦੀ।
ਕੁੜੀ ਨਿਖਰ ਹੀ ਲੱਗਦੀ ਹੈ, ਬੜੀ ਸੋਹਣੀ ਨਿਕਲ ਹੈ।
ਹੋਰ ਹਾਂ, ਗੋਰੀ ਚਿੱਟੀ ਨਿਕਲੇ।
ਹਾਂ,
ਹਾਂ, ਇੱਥੇ ਤਾਂ ਨਹਾਉਂਦੀ ਨਹੀਂ ਹੁੰਦੀ ਸੀ।
ਚੱਲ ਪੁੱਤ,
ਪਰ ਇੱਕ ਗੱਲ ਦੱਸਾਂ ਮਨਿੰਦਰ, ਜਿੰਨਾ ਨਾਨੀ ਕਿਆ ਧਿਆਨ ਰੱਖ ਸਕਦੀ ਹੈ ਨਾ, ਓਨਾ ਹਲੇ ਮਾਂ ਵੀ ਨਹੀਂ ਰੱਖਦੀ।
ਹਮ।
ਮਾਂ ਵੀ ਤੜਕੇ ਟੱਪ ਜਾਂਦੀ ਹੈ, ਪਰ ਨਾਨੀ ਚੌਵੀ ਘੰਟੇ ਕੋਲੇ ਹੁੰਦੀ ਆ।
ਪਰ ਮੈਂ ਵੀ ਹੁਣ ਕੀ ਕਰਾਂ, ਮੇਰੀਆਂ ਮਜਬੂਰੀਆਂ ਨੇ, ਮੈਂ ਵੀ ਤਾਂ ਇਹਦੇ ਵਾਸਤੇ ਹੀ ਕਮਾਉਣੀ ਆ ਵੀ ਚੱਲ ਇਹ ਵਧੀਆ ਪੜ੍ਹ ਲਿਖ ਜਾਵੇ।
ਹੂੰ ਕੀ ਕਰੇ ਪੁੱਤ। ਹਾਂ ਹੂੰ
ਮਾਸੀ ਤੁਹਾਡਾ ਜੀ ਲੱਗ ਗਿਆ?
ਹਾਂ, ਕਿਉਂ?
ਲੈ ਮੇਰੇ ਬਿਨਾਂ ਜੀ ਲੱਗ ਗਿਆ? ਹਾਂ ਪੁੱਛਿਆ।
ਅੱਛਾ, ਨਹੀਂ ਨਹੀਂ, ਤੇਰੇ ਬਿਨਾਂ ਤਾਂ ਨਹੀਂ ਲੱਗਿਆ।
ਹੂੰ ਹੂੰ ਹੂੰ
ਸਾਰਾ ਦਿਨ ਆਈ ਹੁੰਦਾ ਵੀ ਹੁਣ ਤਾਂ ਮੈਨੂੰ ਕੋਈ ਮਾਸੀ ਕਹਿੰਦਾ ਹੀ ਨਹੀਂ, ਨਹੀਂ ਤਾਂ ਮਿੰਟ ਪਿੱਛੋਂ ਆਵਾਜ਼ ਆਉਂਦੀ ਸੀ, ਮਾਸੀ ਕੀ ਬਣਾਇਆ, ਮਾਸੀ ਮੈਨੂੰ ਵੀ ਖਵਾ ਦਿਓ।
ਤੇ ਹੋਰ ਮੈਨੂੰ ਤਾਂ ਰੋਜ਼ ਪੁੱਛਦੀ ਆ ਨਾ ਤੇਰੀ ਮਾਸੀ ਵੀ ਕਦੋਂ ਆਊਗੀ ਕਦੋਂ ਆਊਗੀ, ਅੱਜ ਪੁੱਛੀ ਜਾਂਦੀ ਸੀ ਆਊਗੀ, ਮੈਂ ਕਿਹਾ ਹਾਂ ਆਊਗੀ, ਮੈਂ ਕਿਹਾ ਅੱਜ ਤਾਂ ਨਾਲ ਮੰਮੀ ਵੀ ਆਉਂਦੇ ਨੇ।
ਹੂੰ ਹਾਂ,
ਹਾਂ, ਤੇਰੇ ਲਈ ਤਾਂ ਇੰਨੀ ਸਾਰੀ ਮਿਠਾਈ ਰੱਖੀ ਹੋਈ ਆ, ਮੈਂ
ਲੈ
ਹਾਂ ਤੇ ਹੋਰ ਤੇਰੀ ਮਾਸੀ ਦੀ ਵੀ
ਖਾ ਕੇ ਜਾਈ।
ਹੂੰ ਹਾਂ,
ਲੋਹੜੀ ਆਈ ਆ।
ਹੋਰ ਲੈ,
ਹੋਰ ਤਾਇਆ ਤਾਈ ਆਏ ਸੀਗੇ।
ਆਏ ਸੀ ਪੁੱਤ?
ਜੇ ਪਤਾ ਹੁੰਦਾ ਤੁਹਾਨੂੰ, ਤੁਸੀਂ ਉਹਨਾਂ ਨਾਲ ਹੀ ਆ ਜਾਂਦੇ। ਉਹਨਾਂ ਨੇ ਮੈਨੂੰ ਫੋਨ ਹੀ ਨਹੀਂ ਕੀਤਾ। ਉਹ ਕਹਿੰਦੇ ਤੈਨੂੰ ਸਰਪ੍ਰਾਈਜ਼ ਦੇਣਾ ਸੀ, ਉਹਦੇ ਚੱਕਰ 'ਚ ਸਾਨੂੰ ਪਤਾ ਨਹੀਂ ਸੀ, ਨਹੀਂ ਤੁਸੀਂ ਵੀ ਨਾਲ ਹੀ ਆ ਜਾਂਦੇ।
ਹਾਂ ਪੁੱਤ, ਫਿਰ ਮੈਨੂੰ ਵੀ ਨਹੀਂ ਸੀ ਪਤਾ। ਚੱਲ ਕੋਈ ਨਾ, ਵਧੀਆ ਹੋਇਆ ਆ ਕੇ ਮੁੜ ਗਏ।
ਹੂੰ।
ਗਏ ਹੁਣ?
ਹਾਂ,
ਹਾਂ, ਉਹ ਨਾ ਭਾਬੀ ਦੀ ਤਬੀਅਤ ਥੋੜੀ ਖਰਾਬ ਸੀਗੀ, ਫਿਰ ਮਾਂ ਨੇ ਜਾਣਾ ਸੀ, ਕਹਿੰਦੇ ਵੀ ਅਸੀਂ ਜਾਂਦੇ ਆ
ਅੱਛਾ,
ਉਹ ਪਹਿਲਾਂ ਤਾਂ ਬੈਠੇ ਤੁਹਾਨੂੰ ਡੀਕੀ ਜਾਂਦੇ ਸੀਗੇ,
ਚੱਲ।
ਹਾਂ
ਤੁਹਾਡਾ ਵੀ ਫੋਨ ਨਹੀਂ ਲੱਗਿਆ, ਮੈਂ ਫੋਨ ਲਾਇਆ ਸੀਗਾ ਤੁਹਾਨੂੰ, ਮੈਂ ਤੁਸੀਂ ਸ਼ਾਇਦ ਰਾਹ 'ਚ ਸੀਗੇ।
ਬਸ ਇਹੀ ਤਿਆਰ ਹੁੰਦੀ ਆਉਂਦੀ, ਇਸੇ ਨੇ ਟਾਈਮ ਲਾਤਾ। ਮੈਂ ਤਾਂ ਕਦੋਂ ਦੀ ਤਿਆਰ ਹੋਈ ਬੈਠੀ ਸੀ, ਸਮਾਨ ਸਲਾ ਸਾਰਾ ਲੈ ਆਈ ਸੀ।
ਤੇ ਮਾਸੀ ਨੂੰ ਨਾਲ ਲਿਆਉਂਦੇ।
ਤੇ ਮਾਸੀ ਪੁੱਤ ਤੇਰੀ ਗਈ।
ਅੱਛਾ, ਕਿਉਂ?
ਹਾਂ ਗਈ, ਉਹਦੇ ਫੋਨ ਆ ਗਏ ਸੀ ਉੱਥੋਂ ਮੁੰਡੇ ਦੇ, ਤੇ ਗਾਹਾਂ ਉਹਦੀ ਨੂੰਹ ਦੇ ਪੇਕਿਆਂ ਨੇ ਆਉਣਾ।
ਅੱਛਾ
ਫਿਰ ਮੈਂ ਵੀ ਆਖਿਆ, ਮੈਂ ਕਿਹਾ ਜਾ ਭਾਈ, ਅਗਲੇ ਐਂ ਕਹਿਣਗੇ ਵੀ ਕੋਲ ਹੀ ਰੱਖ ਰੱਖਿਆ ਭੈਣ ਨੇ ਵੀ
ਅੱਛਾ।
ਹੂੰ, ਨਾ
ਹੈਂ।
ਹੂੰ,
ਨਾ, ਸਹੀ ਗੱਲ ਹੈ ਜੀ।
ਤੇ
ਨਹੀਂ ਚੱਲ ਕੋਈ ਗੱਲ ਨਹੀਂ, ਮਾਸੀ ਲਾ ਆਊ ਕੁਛ ਕੁ ਦਿਨ, ਫਿਰ ਤਾਂ ਆਊਗੀ ਤੇਰੇ ਕੋਲ।
ਮੈਂ ਤਾਂ ਕਿਹਾ, ਮੈਂ ਕਿਹਾ ਤੂੰ ਆ ਜੀ ਹੈਂ।
ਹਾਂ,
ਉਹ ਕਹਿੰਦੀ ਮੈਂ ਦੇਖੂੰਗੀ ਕਹਿੰਦੀ।
ਮੈਂ ਤਾਂ ਸਗੋਂ ਤੇ ਇਹੀ ਕਹਿੰਦੀ ਸੀ, ਤੁਸੀਂ ਉਹਨੇ ਦਿਨ ਇੱਥੇ ਹੀ ਰਹੋ, ਨਾਲੇ ਸਾਡਾ ਜੀ ਲੱਗ ਜੂਗਾ, ਇਹਦੇ ਬਿਨਾਂ ਸਾਡਾ ਵੀ ਜੀ ਨਹੀਂ ਲੱਗਦਾ।
ਸਹੀ ਗੱਲ ਕਹਿੰਦੀ ਹੈ ਮੰਮੀ ਰਾਣੂ, ਸਹੀ ਗੱਲ, ਤੁਸੀਂ ਇੱਥੇ ਰਹੋ ਸਾਡੇ ਕੋਲ।
ਹੂੰ।
ਪੁੱਤ ਕੀ ਕਰਾਂ, ਸੋਨੂੰ ਪਤਾ ਰਹਿ ਤਾਂ ਜਾਂਦੀ, ਪਿੱਛੋਂ ਘਰ ਦਾ ਨਹੀਂ ਸਰਦਾ, ਘਰ ਵੀ ਸਾਹਮਣਾ ਫਿਰ ਜਾ ਕੇ।
ਮੰਮੀ ਸਾਂਭਣ ਨੂੰ ਰਹਿ ਵੀ ਕੀ ਗਿਆ ਉੱਥੇ, ਸਾਰਾ ਕੁਝ ਤਾਂ ਵੇਚਤਾ, ਹੁਣ ਉੱਥੇ ਤੂੰ ਕੀ ਸਾਂਭੇਂਗੀ?
ਕੋਈ ਨਾ ਪੁੱਤ, ਚਾਹੇ ਘਰ 'ਚ ਕੁਛ ਨਹੀਂ, ਫਿਰ ਵੀ ਤਾਂ ਮੈਂ ਘਰੇ ਜਾਣਾ ਹੀ ਹੈ, ਘਰ ਵੀ ਸਾਹਮਣਾ ਹੀ ਹੈ। ਬਾਕੀ ਚਲੋ ਉਹਦੀ ਮਰਜ਼ੀ ਹੈ, ਜਿਹੜਾ ਕੁਛ ਉਹਨੇ ਕਰਕੇ ਜਾਣਾ ਸੀ ਉਹ ਕਰ ਗਿਆ।
ਨਾ ਤੂੰ ਭੂਆ ਨੂੰ ਫੋਨ ਲਾਇਆ ਨਹੀਂ ਮੁੜ ਕੇ, ਤੂੰ ਕਿਹਾ ਨਹੀਂ ਵੀ ਆਹ ਕਰਤੂਤ ਕੀਤੀ ਇਹਨੇ? ਤੈਨੂੰ ਕਿਹਾ ਸੀ ਭੂਆ ਨੂੰ ਫੋਨ ਲਾ ਕੇ ਸੱਦੀ ਤੂੰ।
ਮਨਿੰਦਰ ਪੁੱਤ, ਜੇ ਮੈਂ ਹੁਣ ਫੋਨ ਵੀ ਲਾ ਲਿਆ, ਫਿਰ ਕਿਹੜਾ ਉਹਨਾਂ ਨੇ ਗੱਲ ਤੇ ਆਉਣਾ। ਮੈਂ ਤਾਂ ਕਹਿੰਦੀ ਹਾਂ, ਗਈਆਂ ਗਵਾਈਆਂ ਗੱਲਾਂ ਦਾ ਕੀ ਦੇੜਨਾ, ਜਾਣ ਦੇ ਪਰੇ।
ਢਾਈ ਲੱਖ ਰੁਪਏ ਮੰਮੀ ਕਹਿੰਦੀ ਵੀ ਕੋਈ ਗੱਲ ਨਹੀਂ ਜਾਣ ਦੇ। ਦੇਖ ਮਾਂ, ਮੈਨੂੰ ਪੈਸੇ ਦਾ ਕੋਈ ਲਾਲਚ ਨਹੀਂ, ਨਾ ਹੀ ਉਹ ਪੈਸਾ ਮੈਨੂੰ ਚਾਹੀਦਾ, ਪਰ ਗੱਲ ਜਿਹੜੀ ਹੈਗੀ ਹੈ ਕਿ ਉਹਨਾਂ ਨੇ ਬਾਪੂ ਦੀਆਂ ਸਾਰੀਆਂ ਨਿਸ਼ਾਨੀਆਂ ਵੇਚ ਕੇ ਉਹ ਪੈਸੇ ਪਤਾ ਨਹੀਂ ਕਿੱਥੇ ਖਰਚ ਕਰਤੇ ਤੇ ਨਾ ਹੀ ਆਪਾਂ ਨੂੰ ਦੱਸ ਰਹੇ ਆ, ਤੇ ਆਪਾਂ ਨੂੰ ਉਸ ਗੱਲ ਦਾ ਪਤਾ ਨਹੀਂ ਹੋਣਾ ਚਾਹੀਦਾ। ਤੂੰ ਭੂਆ ਦੀ ਕੰਨੀ ਤਾਂ ਗੱਲ ਕੱਢ ਇੱਕ ਵਾਰੀ।
ਹਾਂ ਤਾਈ ਜੀ, ਗੱਲ ਤਾਂ ਇਹਦੀ ਸਹੀ ਆ। ਜੇ ਤੁਸੀਂ ਇੱਕ ਵਾਰੀ ਉਹਨਾਂ ਦੇ ਕੰਨੀ ਗੱਲ ਪਾ ਦੋਗੇ ਤਾਂ ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਮੁੰਡੇ ਨੇ ਕੀ ਕਰਤੂਤ ਖਣਾਈ ਆ।
ਹੁਣ ਫੋਨ ਲਾਉਣ ਤਾਂ ਭੂਆ ਨੂੰ ਮੈਂ ਵੀ ਲਾ ਲਾਂ, ਪਰ ਮੈਂ ਫੋਨ ਨਹੀਂ ਲਾ ਸਕਦੀ ਮੰਮੀ, ਤੈਨੂੰ ਵੀ ਪਤਾ ਜਿਹੜੀ ਗੱਲ ਤੇਰੇ ਕਹਿਣ ਵਾਲੀ ਆ ਉਹ ਤੂੰ ਹੀ ਕਹਿ ਸਕਦੀ ਆ। ਤੂੰ ਉਹਨਾਂ ਨੂੰ ਫੋਨ ਲਾਉਣਾ ਸੀਗਾ ਜਦੋਂ ਮੈਂ ਤੈਨੂੰ ਕਹਿ ਕੇ ਗਈ ਸੀਗੀ, ਤੂੰ ਬੁਲਾਉਂਦੀ ਤਾਂ ਸਹੀ ਭੂਆ ਨੂੰ ਇੱਕ ਵਾਰੀ, ਕੀ ਪਤਾ ਭੂਆ ਨੂੰ ਵੀ ਪਤਾ ਹੀ ਨਾ ਹੋਵੇ ਕਿਸੇ ਗੱਲ ਦਾ।
ਪੁੱਤ ਸਭ ਪਤਾ ਹੈ ਭੂਆ ਨੂੰ ਵੀ, ਦੋਨੇ ਮਾਂ ਪੁੱਤ ਰਲੇ ਹੋਏ ਨੇ ਇਹ। ਭੂਆ ਨੂੰ ਕਿਸੇ ਗੱਲ ਦਾ ਨਾ ਪਤਾ ਹੋਵੇ, ਕਮਲੀ ਹੋਈਆਂ ਤੂੰ। ਨਾਲੇ ਤੈਨੂੰ ਫੋਨ ਲਾਉਣ ਦੀ ਲੋੜ ਨਹੀਂ, ਬਸ ਮੈਂ ਤਾਂ ਆਪ ਉਹਨਾਂ ਨੂੰ ਮਨੋਂ ਮਾਰਤੇ, ਕੀ ਲੋੜ ਆ ਉਹਨਾਂ ਨੂੰ ਫੋਨ ਲਾਉਣ ਦੀ।
ਓਹੋ।
ਪਰ ਮਾਂ ਇੱਕ ਵਾਰੀ ਆਪਾਂ ਗੱਲ ਤਾਂ ਕਰੀਏ ਵੀ ਭੂਆ ਨੇ ਐ ਕਿਉਂ ਕੀਤਾ, ਵੀ ਉਹਨੂੰ ਆਪਦੇ ਭਰਾ ਨਾਲ ਜਮਾਂ ਮੋਹ ਨਹੀਂ ਸੀਗਾ, ਉਹਨੂੰ ਇਸ ਘਰ ਨਾਲ ਜਮਾਂ ਮੋਹ ਨਹੀਂ ਸੀ ਵੀ ਉਹਨੇ ਇਹੋ ਜਿਹਾ ਕੁਛ ਕੀਤਾ ਕਾਹਦੇ ਪਿੱਛੇ?
ਨਾਲੇ ਤਾਈ ਜੀ, ਗੱਲ ਪੈਸਿਆਂ ਦੀ ਨਹੀਂ ਹੁੰਦੀ ਹੁੰਦੀ, ਗੱਲ ਹੁੰਦੀ ਹੈ ਰਿਸ਼ਤਿਆਂ ਦੀ, ਵਿਸ਼ਵਾਸ ਦੀ, ਉਮੀਦ ਦੀ। ਉਹਨਾਂ ਨੇ ਤਾਂ ਤੁਹਾਡੇ ਸਾਰੇ ਵਿਸ਼ਵਾਸ ਤੋੜਤੇ, ਫਿਰ ਹੁਣ ਉਹ ਕਾਹਦੇ ਰਿਸ਼ਤਿਆਂ ਦੀ ਗੱਲ ਕਰਦੇ ਨੇ?
ਪੁੱਤ ਜੇ ਉਹਨਾਂ ਨੇ ਰਿਸ਼ਤੇ ਰੱਖਣੇ ਹੁੰਦੇ ਨਾ, ਇੰਨਾ ਕੁਛ ਮੇਰੇ ਨਾਲ ਕਰਦੇ ਨਾ, ਉਹ ਤਾਂ ਮੇਰਾ ਘਰ ਵੀ ਵਿਕਾਉਂਦੇ ਸੀ। ਇਹ ਤਾਂ ਬਸ ਮੈਂ ਹੀ ਅੜੀ ਰਹੀ, ਮੈਂ ਕਿਹਾ ਮੈਂ ਘਰ ਨਹੀਂ ਵੇਚਣਾ।
ਉਹੀ ਕਹਿੰਦੇ ਹੁੰਦੇ ਆ ਨਾ ਫਿਰ, ਆਪਦਾ ਹੁੰਦਾ ਜਿਹੜਾ ਉਹ ਨਹੀਂ ਸੋਚਦਾ ਹੁੰਦਾ, ਹਲੇ ਬੇਗਾਨਾ ਸੋਚ ਜੂ।
ਚਲੋ ਮਾਂ ਤੇਰੀ ਮਰਜ਼ੀ ਆ ਜੇ ਤੂੰ ਨਹੀਂ ਗੱਲ ਕਰਨਾ ਚਾਹੁੰਦੀ ਉਹਨਾਂ ਨਾਲ ਕੋਈ ਵੀ, ਪਰ ਤੂੰ ਦੇਖੀ ਜੇ ਤੂੰ ਨਹੀਂ ਗੱਲ ਕਰੇਂਗੀ ਨਾ ਤਾਂ ਭੂਆ ਤਾਂ ਤੇਰੇ ਨਾਲ ਗੱਲ ਕਰੂਗੀ। ਇਸ ਤੋਂ ਪਹਿਲਾਂ ਭੂਆ ਤੇਰੇ ਤੇ ਕੋਈ ਉਲਟਾ ਇਲਜ਼ਾਮ ਲਾਏ ਤੇ ਤੂੰ ਭੂਆ ਨੂੰ ਕਹਿ ਕੇ ਸਾਰਾ ਕੁਝ ਦੱਸ।
ਚੱਲ ਕੋਈ ਨਾ ਪੁੱਤ, ਮੈਂ ਹੌਲੀ ਹੌਲੀ ਗੱਲ ਕਰੂੰਗੀ ਉਹਦੇ ਕੋਲ।
ਚੱਲ ਛੱਡ ਮਨਿੰਦਰ, ਮਸਾਂ ਤਾਂ ਆਈ ਹੈ ਤਾਈ, ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ, ਹੋਰ ਕੋਈ ਗੱਲ ਕਰ।
ਹਾਂ ਹੋਰ
ਹਮ, ਸਹੀ ਗੱਲ ਆ।
ਹੂੰ।
ਚੱਲ ਹੁਣ ਤਾਂ ਤੂੰ ਰਹੇਂਗੀ?
ਨਾ, ਨਾਨੀ ਨਾਲ ਜਾਊਂਗੀ ਮੈਂ ਤਾਂ।
ਹਮ।
ਲੈ, ਅਸੀਂ ਤਾਂ ਤੁਹਾਨੂੰ ਦੋਨਾਂ ਨੂੰ ਰੱਖਣ ਨੂੰ ਫਿਰਦੇ ਆ, ਤੂੰ ਨਾਨੀ ਨਾਲ ਚੱਲੀ ਆ ਹੈ।
ਮਾਸੀ, ਮੇਰਾ ਨਾ ਉੱਥੇ ਜੀ ਲੱਗਿਆ ਹੋਇਆ, ਨਾਲੇ ਹੁਣ ਤਾਂ ਛੁੱਟੀਆਂ ਨੇ, ਵਧੀਆ ਨਾਨੀ ਕੋਲ ਰਹੂੰਗੀ।
ਨਾਲੇ ਪੁੱਤ ਹੁਣ ਤੈਨੂੰ ਪਤਾ ਮੈਂ ਇਕੱਲੀ ਆ, ਤੇਰੀ ਮਾਸੀ ਵੀ ਗਈ, ਇਹਦੇ ਨਾਲ ਮੇਰਾ ਜੀ ਲੱਗਿਆ।
ਹਾਂ, ਚੱਲ ਕੋਈ ਨਾ, ਚੱਲ ਵਗ ਜਾ, ਪਰ ਮੰਮੀ ਨੂੰ ਬਾਹਲਾ ਨਾ ਚਮਲਾ, ਮੈਨੂੰ ਲੱਗਦਾ ਹੈ ਥੋੜੀ ਜਿਹੀ ਅੱਗੇ ਨਾਲੋਂ ਚੰਬਲ ਗਈ ਹੈ ਕੁਛ ਜ਼ਿਆਦਾ ਹੀ।
ਹੂੰ।
ਲੈ ਮੰਮੀ, ਮੈਂ ਕੀ ਚੰਬਲ ਗਈ? ਨਾਨੀ ਨੂੰ ਪੁੱਛ, ਮੈਂ ਤੰਗ ਕਰਦੀ ਆ ਤੁਹਾਨੂੰ?
ਓਹੋ ਨਾ ਪੁੱਤ, ਕੋਈ ਨਹੀਂ ਚਾਂਬਲੀ, ਇਹ ਤਾਂ ਕੋਈ ਚੀਜ਼ ਨਹੀਂ ਮੰਗਦੀ। ਇਹ ਜਿਹੜੀ ਘਰੇ ਚੀਜ਼ ਪੱਕਦੀ ਹੈ, ਰੋਟੀ ਪੱਕਦੀ ਹੈ ਜਾਂ ਕੋਈ ਮਾੜੀ ਮੋਟੀ ਚੀਜ਼ ਘਰੇ ਲਿਆ ਕੇ ਦਿੰਦੀ ਹੈ, ਉਹੀ ਖਾਂਦੀ ਹੈ।
ਹਾਂ।
ਆਹੋ, ਤੁਸੀਂ ਗੱਪ ਮਾਰਦਿਆ ਕਰੋ ਵੀ ਇਹ ਸਕੂਲ ਗਈ ਹੋਈ ਤੇ ਇਹਨੂੰ ਨਾ ਭੇਜਿਆ ਕਰੋ।
ਹਾਂ।
ਹੈਂ?
ਅ, ਨਹੀਂ, ਉਹ ਇੱਕ ਦਿਨ ਹੀ ਰਹੀ ਸੀਗੀ।
ਨਹੀਂ। ਹੂੰ ਹੂੰ।
ਅੱਛਾ, ਹੁਣ ਮੈਨੂੰ ਤਾਂ ਕੀ ਪਤਾ ਹੁਣ ਤੂੰ ਵੀ ਰੋਜ਼ ਰਹਿੰਦੀ ਹੈ ਕਿ ਇੱਕ ਦਿਨ ਰਹੀ ਸੀ, ਮੈਂ ਤਾਂ ਜਦੋਂ ਝੂਠ ਹੀ ਮਾਰ ਦਿੱਤਾ।
ਉਹ ਨਹੀਂ ਮੰਮੀ, ਮੈਂ ਨਹੀਂ ਝੂਠ ਬੋਲਿਆ।
ਅੱਛਾ, ਚੱਲ ਕੋਈ ਨਾ। ਕਿਤਾਬ ਵਗੈਰਾ ਚੱਕਦੀ ਹੈ ਕਿ ਨਹੀਂ, ਸਾਰਾ ਦਿਨ ਖੇਡਦੀ ਰਹਿੰਦੀ ਆ?
ਨਹੀਂ ਪੁੱਤ, ਪੜ੍ਹਦੀ ਹੈ।
ਅੱਛਾ,
ਹਾਂ
ਬਾਕੀ ਨਹੀਂ, ਬਾਕੀ ਕਹਿੰਦੇ ਹੁੰਦੇ ਆ ਨਾ, ਵਿਆਜ ਨਾਲੋਂ ਮੂਲ ਨਾਲੋਂ ਵਿਆਜ ਪਿਆਰਾ।
ਪੇਪਰਾਂ 'ਚ ਨੰਬਰ ਨਹੀਂ ਕੱਟਣੇ ਚਾਹੀਦੇ ਤੇਰੇ।
ਉਹਨਾਂ
ਹਾਂ
ਹਾਂ।
ਨੂੰ ਆਇਆ ਹੋਇਆ ਪਿਆ ਵੀ ਹੁਣ ਤਾਂ ਜੋ ਮਰਜ਼ੀ ਕਰੇ, ਵੀ ਉਹਦੀ ਗਲਤੀਆਂ ਤੇ ਪਰਦਾ ਪਾ ਦੋ।
ਨਹੀਂ ਪੁੱਤ, ਤੈਨੂੰ ਪਤਾ ਹੀ ਹੈ ਫਿਰ ਨਾਨੀ ਨੂੰ ਦੋਤੇ ਦੋਤੀ ਪਿਆਰੇ ਹੁੰਦੇ ਆ, ਹੈਨਾ?
ਹਾਂ, ਇਹ ਤਾਂ ਹੈ।
ਹਾਂ।
ਹਾਂ, ਮੈਂ ਕਿਹਾ ਹੁਣ ਤੈਨੂੰ ਤਾਂ ਇੱਥੇ- ਇਹਨੂੰ ਤਾਂ ਲੋਹੜੀ ਉੱਥੇ ਹੀ ਖਵਾਤੀ ਹੋਊਗੀ।
ਤੇ ਬਥੇਰਾ ਕੁਛ ਲਿਆ ਰੱਖਿਆ ਪੁੱਤੇ ਨੇ ਆਪਦੀ ਆਪ ਹੀ, ਤੇਰੇ ਕੋਲੇ ਵੀ ਜਿਹੜੀਆਂ ਚੀਜ਼ਾਂ ਲਿਆਂਦੀਆਂ, ਆ ਵੀ ਲੈ ਜਾ ਮੰਮੀ, ਆ ਵੀ ਲੈ ਜਾ ਨਾਨੀ ਮਾਂ, ਆ ਵੀ ਲੈ ਜਾ।
ਹੂੰ।
ਹੈਂ।
ਕੱਲੀ ਆਪਦੇ ਵਾਸਤੇ ਨਹੀਂ ਲਈ, ਤੁਹਾਡੇ ਵਾਸਤੇ ਵੀ ਲਿਆਈ ਆ।
ਹਾਂ।
ਨਹੀਂ, ਇੱਕ ਗੱਲ ਦੱਸ, ਜੇ ਤੂੰ ਹੀ ਇੱਥੇ ਆਣੀ ਤਾਂ ਖਾਊਗਾ ਕੌਣ ਉਹਨਾਂ ਨੂੰ? ਹੈ,
ਤੁਸੀਂ ਦੋਵੇਂ।
ਹੂੰ।
ਸਾਡੇ ਕੋਲ ਤਾਂ ਪਹਿਲਾਂ ਹੀ ਬਹੁਤ ਸਮਾਨ ਪਿਆ, ਅਸੀਂ ਕਿੰਨਾ ਕੁ ਖਾ ਜਾਂਗਾ।
ਚੱਲ
ਤੁਸੀਂ ਵਾਪਸ ਹੀ ਲੈ ਜਾਓ ਮੰਮੀ, ਇਹ ਖਾ ਲੂਗੀ ਉੱਥੇ।
ਲੈ, ਐਵੇਂ ਲੈ ਜਾ ਵਾਪਸ, ਕਮਲੀ ਨਾ ਹੋਵੇ ਤਾਂ। ਹੂੰ।
ਲੋਹੜੀ ਨਹੀਂ ਵਾਪਸ ਕਰੀਦੀ ਹੁੰਦੀ।
ਹਾਂ ਲੈ, ਸੁੱਖੀ ਸਾਂਦੀ ਮਸਾਂ ਮੈਂ ਲੋਹੜੀ ਲੈ ਕੇ ਆਈ ਆ। ਹੈਂ।
ਹੂੰ।
ਨਹੀਂ ਨਹੀਂ ਮਾਂ, ਮੈਨੂੰ ਐ ਸੀਗਾ ਵੀ ਇੱਥੇ ਤਾਂ ਕਿਹਨੇ ਖਾਣਾ, ਚੱਲ ਇਹ ਖਾ ਲੂਗੀ ਇੱਥੇ।
ਹੂੰ।
ਤੂੰ ਚੰਗਾ ਆਏਂ ਦੱਸੋ ਮਾਸੀ,
ਨਹੀਂ ਪੁੱਤ।
ਹੂੰ।
ਖੜੂਸ ਦਾਦੀ ਕਿਵੇਂ ਆ?
ਹੂੰ।
ਬਸ।
ਬਸ ਦਿਨ ਕਟੀਆਂ ਕਰਦੀ ਹੈ ਤੁਹਾਡੀ ਖੜੂਸ ਦਾਦੀ।
ਮਿਲ ਕੇ ਆਉਂਗੀ, ਮੈਂ ਗਈ ਨਹੀਂ।
ਤੇ ਹੋਰ। ਹਾਂ, ਜਾ ਆਈ ਤੂੰ, ਜਾ ਹੀ
ਹਾਂ ਹਾਂ।
ਚੱਲ ਕੋਈ ਨਾ, ਮਿਲਿਆ ਤੂੰ ਨਾਲੇ ਤੇ ਹੈ ਪੁੱਤ, ਹੁਣ ਟਿਕੀ ਆ ਕੁਛ?
ਆ, ਮੈਂ ਤਾਂ ਕਹਿੰਦੀ ਆ।
ਅਹ ਹਾਂ ਬਸ ਤਾਈ, ਤੁਹਾਨੂੰ ਪਤਾ ਹੀ ਹੈ ਮਾੜਾ ਬੰਦਾ ਕਿੱਥੇ ਟਿਕ ਸਕਦਾ ਹੈਗਾ, ਇੱਧਰ ਨਹੀਂ ਤਾਂ ਉੱਧਰ ਗੱਲ ਤਾਂ ਕਰ ਹੀ ਦਿੰਦੇ ਨੇ, ਬਸ ਅਸੀਂ ਜ਼ਿਆਦਾ ਮੂੰਹ ਨਹੀਂ ਲਾਉਂਦੇ।
ਬਸ ਪੁੱਤ, ਚੱਲ ਕੋਈ ਨਾ ਪੁੱਤ, ਇਹ ਜਿਹੜਾ ਧੀਆਂ ਦੀ ਕਿਸਮਤ 'ਤੇ ਲਿਖਿਆ ਹੁੰਦਾ ਨਾ, ਉਹ ਹਰ ਹੀਲੇ ਹੁੰਦਾ ਹੈ। ਹੈਂ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਪ੍ਰਮਾਤਮਾ ਸੁਣੂਗਾ ਤੇਰੀ, ਸੁਧਰ ਜਾਣਗੇ।
ਹੂੰ। ਕੋਈ ਗੱਲ ਨਹੀਂ, ਹੁਣ ਤਾਂ ਸੁਧਰਨ ਨਾ ਸੁਧਰਨ, ਅਸੀਂ ਜਦੋਂ
ਹਾਂ
ਜਾ ਤੂੰ ਜਾ ਵੜ ਦਾਦੀ ਕੋਲ,
ਮੂੰਹ ਮੋੜ ਲਿਆ।
ਹਾਂ, ਮੈਂ ਜਾਣੀ ਆ।
ਹਾਂ, ਜਾਇਆ ਪੁੱਤ।
ਤੂੰ ਜਾਇਆ ਜਾ, ਮਿਲਿਆ ਦਾਦੀ ਨੂੰ ਆਪਦੀ ਨੂੰ।
ਹਾਂ
ਚੱਲ ਤੇਰਾ ਤਾਂ ਕਰਦੀ ਐ, ਚੱਲ ਸਾਡਾ ਤਾਂ ਨਹੀਂ ਕਰਦੀ।
ਹਾਂ, ਚੱਲ ਕੋਈ ਨਾ ਪੁੱਤ, ਆਪੇ ਜਿਹੇ ਜਿਹੀ ਮੱਤ ਹੁੰਦੀ ਹੈ, ਉਹੋ ਜਿਹਾ ਵਰਤ ਲੈਂਦੇ ਨੇ। ਹਾਂ
ਮੈਂ ਇਹਦੇ ਸਾਹਮਣੇ ਤਾਂ ਕੀ ਗੱਲ ਕਰੀਏ, ਤੇ ਪਰ ਇਹਨਾਂ ਨੇ ਤਾਂ ਜਿਹੜੀ ਕੁੜੀ ਨਾਲ ਗੱਲਬਾਤ ਨਹੀਂ ਸੀਗੀ ਉਹ ਘਰੇ ਲਿਆ ਕੇ ਬਿਠਾ ਲਈ।
ਹਾਂ। ਹਾਏ,
ਤੇ ਹੋਰ, ਤੇ ਹੁਣ ਅਮ, ਇਹਦੀ ਮੰਮੀ ਡੈਡੀ ਆ ਕੇ ਸਾਰੀ ਗੱਲ ਕਰ ਗਏ ਸੀਗੇ, ਬਸ ਇਹ ਤਾਂ ਮਹੀਨਾ ਹੀ ਹੈ ਇੱਥੇ, ਇਹ ਤੋਂ ਬਾਅਦ ਤਲਾਕ ਹੋ ਜਾਊਗਾ ਇਹਨਾਂ ਦਾ।
ਓਹੋ ਕਮਲੀ, ਐਡੀ ਮਾੜੀ ਕਿਸਮਤ ਤੇਰੀ ਨਾ, ਫਿਰ ਤੂੰ ਇਹਨਾਂ ਉੱਤੇ ਕੇਸ ਕੂਸ ਜਾਂ ਨਹੀਂ ਕੀਤਾ ਕੋਈ?
ਬਸ ਕੇਸ ਕਾਹਦਾ ਕਰਨਾ ਈ, ਬਸ ਜਿਹੜਾ ਖਰਚਾ ਬੰਨਣਗੇ ਉਹ ਪੈਸੇ ਲੈ ਲਿਆ ਕਰੂੰਗੀ, ਮੈਂ ਅੱਧ ਉੱਧ ਲੈਣਾ ਨੀਗਾ।
ਨਾਲੇ ਮੰਮੀ ਕੇਸ ਕਰਕੇ ਜਾਂ ਕਰਕੇ ਕੀ ਰਹਿ- ਨਾਲ ਤਾਂ ਇਹ ਕੋਰਟ ਕਚਹਿਰੀਆਂ ਸਾਰਾ ਦਿਨ ਧੱਕੇ ਖਾਂਦੀ ਫਿਰਿਆ ਕਰੂਗੀ, ਕੀ ਫਾਇਦਾ ਜਦੋਂ ਇਹਨਾਂ ਦਾ ਮਾਣ ਹੀ ਨਹੀਂ ਮਿਲਦਾ, ਉਹ ਰੱਖ ਕੇ ਰਾਜੀ ਨਹੀਂ। ਨਾਲੇ ਇਹ ਵਿਚਾਰੀ ਇੰਨੇ ਸਾਲਾਂ ਦੀ ਇੱਥੇ ਔਖੀ ਹੈ, ਇਹਨੇ ਰਹਿਣਾ ਨਹੀਂ, ਕੀ ਫਾਇਦਾ ਵੀ ਕੋਰਟ ਕਚਹਿਰੀਆਂ ਧੱਕੇ ਖਾਣ ਦਾ।
ਚੱਲ ਪੁੱਤ ਵਧੀਆ ਹੈ। ਹੋਰ ਮਾਂ ਪਿਓ ਕਹਿੰਦੇ ਹੁੰਦੇ ਆ, ਹੋਰ ਧੀਆਂ ਦਾ ਕੁਛ ਦੁੱਖ ਨਹੀਂ ਹੁੰਦਾ ਹੈ, ਨਾ ਕੋਈ ਖਾਣ ਦਾ ਨਾ ਹੰਢਾਉਣ ਦਾ, ਬਸ ਆਹ ਦੁੱਖ ਆ ਕੇ ਮਾਰਦਾ ਮਾਂ ਪਿਓ ਨੂੰ ਤੇ ਨਾਲੇ ਧੀ ਨੂੰ।
ਚਲ ਕੋਈ ਨਹੀਂ, ਹਮ, ਕੋਈ ਗੱਲ ਨਹੀਂ, ਅਸੀਂ ਤਾਂ ਵੈਸੇ ਵੀ ਹੁਣ ਜੌਬ ਲੱਭ ਰਹੇ ਹਾਂ, ਦੋਨੇ ਇਕੱਠੀ ਲੱਗ ਜਾਂਗੇ।
ਹੂੰ। ਚੱਲ ਵਧੀਆ ਪੁੱਤ, ਹਾਂ ਦੋਨੇ ਭੈਣਾਂ ਰਲ ਕੇ ਰਿਹਾ ਕਰੋ ਤੁਸੀਂ।
ਹਾਂ
ਹਾਂਜੀ।
ਤੇ ਲੈ ਜਾਵਾਂ ਪੁੱਤ ਹੁਣ ਮੈਂ?
ਲੈ ਹੋ ਨਾ ਨਾ ਮਾਂ, ਰੋ- ਰੋਟੀ ਹੀ ਖਾ ਕੇ ਜਾਣੀ ਪਊਗੀ।
ਮੈਂ ਰੋਟੀ ਦੀ ਤਿਆਰੀ ਕਰੀ ਬੈਠੀ ਹਾਂ, ਰੋਟੀ ਖਾ ਕੇ ਜਾਇਓ, ਉਹ ਵੀ ਨਹੀਂ ਖਾ ਕੇ ਗਏ।
ਓਹੋ, ਰੋਟੀ ਤਾਂ ਖਾ ਕੇ ਆਏ ਆ ਪੁੱਤ ਅਸੀਂ।
ਹੋਰ ਨਹੀਂ ਨਹੀਂ ਤਾਈ, ਤੁਸੀਂ ਐਂ ਨਾ ਕਰੋ ਹੁਣ, ਪਹਿਲਾਂ ਉਹ ਨਹੀਂ ਖਾ ਕੇ ਗਏ, ਹੁਣ ਤੁਸੀਂ ਤਾਂ ਰੋਟੀ ਖਾ ਕੇ ਜਾਓ ਮੇਰੇ ਹੱਥ ਦੀ।
ਹਾਂ। ਹਮ।
ਕੁਛ ਨਹੀਂ ਹੁੰਦਾ, ਬਣਾ ਲੈਂਦੇ ਮੰਮੀ ਸਾਨੂੰ।
ਨਹੀਂ ਪੁੱਤ ਠੰਡ ਐ, ਅਸੀਂ ਟਾਈਮ ਨਾਲ ਘਰੇ ਵੜ ਜਾਈਏ ਮੈਂ ਕਿਹਾ।
ਅਸੀਂ ਦੋਨੇ ਲੱਗ ਕੇ ਬਣਾ ਦੇ ਦੇਂਗਾ ਰੋਟੀ, ਅੱਜ
ਹਾਂ
ਹਾਂ।
ਜਮਾਂ ਟਾਈਮ ਨਹੀਂ ਲੱਗਣਾ। ਅਸੀਂ ਆ ਜਾ, ਅਸੀਂ ਆਪਾਂ ਲੱਗ ਚੱਲੇ
ਆ ਜਾ।
ਚੱਲ ਚੰਗਾ, ਬਣਾ ਦਿਓ।
ਹਾਂ। ਤੂੰ ਬੈਠ ਇੱਥੇ।
ਦੇਖ ਲੈ ਕਿਸਮਤਾਂ, ਮੈਂ ਆਪਦੀ ਧੀ ਦੀ ਕਿਸਮਤ ਨੂੰ ਕੀ ਰੋਨੀ ਆ। ਆਹ ਦੇਖ ਲੈ, ਇਹ ਤਾਂ ਹੱਥੀਂ ਵਿਆਹੀ ਸੀ ਅਗਲਿਆਂ ਨੇ, ਇਹਦਾ ਤਲਾਕ ਹੋ ਗਿਆ, ਘਰੇ ਬੈਠ ਗਈ। ਚੱਲ ਜੋ ਕੁਛ ਮੇਰੀ ਧੀ ਦੀ ਕਿਸਮਤ 'ਚ ਲਿਖਿਆ ਸੀ ਇਹਦੇ ਨਾਲ ਹੋ ਗਿਆ।
ਦਾਦੀ, ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਆ ਗਈ ਹਰਪ੍ਰੀਤ ਤੂੰ?
ਹੋਰ ਮੈਂ ਤਾਂ ਆ ਗਈ। ਤੁਸੀਂ
ਆਈ ਚ ਲੈ ਲੈ, ਕੱਪੜਿਆਂ ਚ ਲੈ ਲੈ, ਖਾਣੇ ਚ, ਰਜਾਈ ਚ।
ਕੀ ਗੱਲ, ਹੀਟਰ ਲਾਈ ਬੈਠੇ ਹੋ?
ਹੋਰ ਠੰਡ ਵਾਲੀ ਸੀ ਪੁੱਤ।
ਹੋਰ ਉਹ ਮੈਨੂੰ ਥੋੜਾ ਟਾਈਮ ਹੀ ਹੋਇਆ ਆਈ ਨੂੰ, ਤੁਸੀਂ ਉਦੋਂ ਅੰਦਰ ਬੈਠੇ ਸੀਗੇ।
ਤੇ ਤੂੰ ਕਦੋਂ ਆ ਗਈ? ਕੌਣ ਆਇਆ ਪੁੱਤ ਤੈਨੂੰ ਛੱਡਣ?
ਨਾਨੀ।
ਅੱਛਾ, ਤੇਰੀ ਨਾਨੀ ਆਈ ਹੈਗੀ।
ਹੂੰ।
ਤੇ ਹੁਣ ਨਾ ਉਹਦੇ ਨਾਲ ਜਾਈਂ ਪੁੱਤ, ਚੰਗਾ?
ਕਿਉਂ?
ਨਾ ਪੁੱਤ, ਮੇਰਾ ਜੀ ਨਹੀਂ ਲੱਗਿਆ ਤੇਰੇ ਬਿਨਾਂ।
ਅੱਛਾ ਲੈ ਦਾਦੀ।
ਹੋਰ ਪੁੱਤ, ਮੈਂ ਤੈਨੂੰ ਰੋਜ਼ ਰਾਤ ਨੂੰ ਜਦੋਂ ਨਾ ਪੈਂਦੀ ਸੀ, ਤੈਨੂੰ ਯਾਦ ਕਰਕੇ ਪੈਂਦੀ ਸੀ।
ਹੂੰ।
ਮੈਂ ਕਿਹਾ ਲੈ ਹਰਪ੍ਰੀਤ ਮੇਰਾ ਜੀ ਲਵਾਈ ਰੱਖਦੀ ਸੀਗੀ।
ਤੇ ਤੁਸੀਂ ਫਿਰ ਮੈਨੂੰ ਫੋਨ ਤਾਂ ਕੀਤਾ ਨੀਗਾ।
ਪੁੱਤ ਮੇਰੇ ਕੋਲੇ ਨੰਬਰ ਹੈ ਹੀ ਨਹੀਂ ਸੀ, ਤੇਰੀ ਮਾਂ ਕੰਮ ਤੇ ਵਗ ਜਾਂਦੀ ਸੀਗੀ। ਹਾਂ।
ਅੱਛਾ ਚੱਲ ਮੈਂ ਨਾ ਹੁਣ ਨਾਨੀ ਦਾ ਨੰਬਰ ਦੇ ਕੇ ਜਾਊਂਗੀ, ਹੁਣ ਵੀ ਨਾਨੀ ਨਾਲ ਹੀ ਜਾਊਂਗੀ ਮੈਂ।
ਕਾਹਤੋਂ ਜਾਵੇਂਗੀ ਨਾਨੀ ਨਾਲ?
ਸਕੂਲ ਦੇ ਛੁੱਟੀਆਂ ਨਾ ਤਾਂ ਕਰਕੇ, ਮੈਂ ਨਾਨੀ ਉੱਥੇ ਇਕੱਲੀ ਆ, ਮਾਸੀ ਦੂਜੀ ਨਾਨੀ ਵੀ ਬਾਗੀ ਨਾ।
ਅੱਛਾ, ਫਿਰ ਹੁਣ ਤੇਰਾ ਨਾਨੀ ਕੋਲੇ ਜੀ ਲੱਗ ਗਿਆ ਹੈ।
ਹੂੰ। ਹੋਰ ਨਾ ਮੈਨੂੰ ਐਂ ਦੱਸੋ, ਅੱਛਾ ਤੁਹਾਡਾ ਮੇਰੇ ਬਿਨਾਂ ਜੀ ਨਹੀਂ ਲੱਗਦਾ? ਜਦੋਂ ਮੈਂ ਤੁਹਾਡੇ ਕੋਲ ਸੀ ਤੁਸੀਂ ਤਾਂ ਮੈਨੂੰ ਲੜਦੇ ਹੁੰਦੇ ਸੀ, ਕਿ ਹੁਣ ਲੜਨ ਵਾਲਾ ਕੋਈ ਹੈ ਨਹੀਂਗਾ ਤੁਹਾਡੇ ਕੋਲ?
ਹੁਣ ਮੇਰੇ ਕੋਲੇ ਲੜਨ ਵਾਲਾ ਹੈ ਨਹੀਂ ਸੀ, ਬਿੰਦ ਝੱਟ ਤੇਰੇ ਨਾਲ ਹੱਸ ਖੇਡ ਲੈਂਦੀ ਸੀਗੀ ਮੈਂ।
ਹੂੰ।
ਹੁਣ ਤੈਨੂੰ ਪਤਾ ਹਾਂ ਰਾਣੋ ਤਾਂ ਮੇਰੇ ਨਾਲ ਬੋਲਦੀ ਨੀ ਗੀ।
ਮਾਸੀ ਬੋਲਦੀ ਨੀ?
ਹਾਂ, ਨਹੀਂ ਬੋਲਦੀ ਨੀ ਪੁੱਤ ਉਹ ਮੇਰੇ ਨਾਲ, ਉਹ ਹੀ ਨਹੀਂ ਬੋਲਦੀ ਗੀ।
ਕਿਉਂ?
ਬਸ ਉਹ ਮੇਰੇ ਨਾਲ ਨਾ ਮੋਟਾ ਜਿਹਾ ਮੂੰਹ ਕਰਕੇ ਤੇ ਤੁਰੀ ਫਿਰਦੀ ਰਹਿੰਦੀ ਆ।
ਉਹ ਪਤਾ ਕੀ ਹੈ ਦਾਦੀ, ਤੁਸੀਂ ਨਾ ਮਾਸੀ ਨੂੰ ਲੜਦੇ ਰਹਿੰਦੇ ਹੋ, ਜਿਵੇਂ ਮੈਨੂੰ ਲੜਦੇ ਰਹਿੰਦੇ ਸੀਗੇ, ਤਾਂ ਹੀ ਤਾਂ ਫਿਰ ਮਾਸੀ ਨੂੰ ਗੁੱਸਾ ਆ ਗਿਆ ਹੋਣਾ, ਕੁਛ ਕਹਿ ਤਾ ਹੋਣਾ ਤੁਸੀਂ। ਨਾਲੇ ਮਾਸੀ ਦੇ ਦਿਲ 'ਚ ਕੁਛ ਨਹੀਂ ਹੈਗਾ, ਕੋਈ ਨਾ ਬੋਲ ਪੂਗੀ।
ਨਹੀਂ ਫਿਰ ਮੇਰੇ ਮਨ 'ਚ ਕਿਹੜਾ ਕੁਛ ਹੈਗਾ, ਤੇਰੇ ਨਾਲ ਮੈਂ ਕਿੰਨਾ ਲੜਦੀ ਹੁੰਦੀ ਸੀਗੀ ਤੇ ਹੁਣ ਮੈਨੂੰ ਤੇਰਾ ਪਿਆਰ ਬਾਹਲਾ ਆਉਂਦਾ ਗਾ। ਜੇ ਬਿੰਦਕ ਪਾਸੇ ਆਸੇ ਹੋ ਜੇ ਤੇ ਮੈਂ ਆਖਦੀ ਨੀ ਲੈ ਹਰਪ੍ਰੀਤ ਖਨੀ ਕਿੱਧਰ ਗਈ, ਹਰਪ੍ਰੀਤ ਖਨੀ ਕਿੱਧਰ ਗਈ, ਹੁਣ ਮੈਂ ਐਂ ਕਰਨ ਲੱਗ ਜਾਂਦੀ ਹੈਗੀ।
ਹੂੰ। ਕੋਈ ਨਾ, ਪਤਾ ਕੀ ਦਾਦੀ, ਇਹ ਬਸ ਥੋੜੇ ਦਿਨ ਹੀ ਹੈ, ਫਿਰ ਮੈਂ ਤੇ ਮੰਮੀ ਇੱਥੇ ਆਵਾਂਗੇ।
ਅੱਛਾ, ਮੰਮੀ ਤੇ ਤੇਰੀ ਨਾਨੀ?
ਵੀ ਨਾਨੀ। ਹੂੰ।
ਅੱਛਾ, ਫਿਰ ਤੇਰੀ ਨਾਨੀ ਵੀ ਉਰੇ ਰਿਹਾ ਕਰੂਗੀ?
ਨਾ ਨਾ, ਉਰੇ ਤਾਂ ਕਾਹਨੂੰ ਰਹਿਣਾ, ਵੀ ਉਹ ਮਿਲ ਜਾਇਆ ਕਰਾਂਗੇ ਆ ਕੇ।
ਹੂੰ।
ਬਾਕੀ ਮੰਮੀ ਨੂੰ ਬਸ ਥੋੜਾ ਜਿਹਾ ਕੋਈ ਕੰਮ ਹੈ ਇੱਧਰ, ਉਹ ਕੰਮ ਹੋ ਜਾਂਦੇ ਫਿਰ ਅਸੀਂ ਨਾਨਕੀ ਰਿਹਾ ਕਰਾਂਗੇ।
ਹੁਣ ਮੇਰਾ ਜੀ ਲੱਗਾ ਸੀ ਨਾਨਕੀ ਕਿਉਂ ਰਿਹਾ ਕਰੋਗੇ ਤੁਸੀਂ, ਉੱਥੇ ਹੀ ਆ ਜਾਂਦੇ।
ਤੁਹਾਨੂੰ ਮੈਂ ਮਿਲ ਜਾਇਆ ਕਰੂੰਗੀ ਆ ਕੇ।
ਫੇਰ ਤਾਂ ਤੂੰ ਮੈਨੂੰ ਕਿੱਥੇ ਮਿਲੇਂਗੀ ਜਦੋਂ ਕੇਰਾਂ ਬਾਗੀ, ਫਿਰ ਮੇਰਾ ਚਿੱਤ ਨਹੀਂ ਲੱਗਣਾ।
ਕਿਉਂ, ਹੁਣ ਵੀ ਤਾਂ ਆਈ ਗਈ ਨਾ ਮੈਂ ਮਿਲਣ ਤੁਹਾਨੂੰ।
ਹੁਣ ਤਾਂ ਤੇਰੀ ਨਾਨੀ ਆਈ ਹੈ ਤੇਰੀ ਮਾਂ ਨੂੰ ਮਿਲਣ।
ਮੈਂ ਤਾਂ ਸਪੈਸ਼ਲ ਤੁਹਾਡੇ ਪੁੱਛਿਆ, ਮੈਂ ਕਿਹਾ ਦਾਦੀ, ਉਹ ਕਹਿੰਦੇ ਉੱਧਰ ਬੈਠੇ, ਦਾਦੀ ਨੂੰ ਮਿਲਿਆ ਜਾ ਕੇ, ਫੇਰ ਆਈ ਹਾਂ ਮੈਂ ਤਾਂ।
ਨਹੀਂ ਚੱਲ ਚੰਗਾ ਪੁੱਤ, ਮੇਰਾ ਚਿੱਤ ਨਹੀਂ ਸੀ ਲੱਗਦਾ ਤੇਰੇ ਬਿਨਾਂ। ਚੱਲ ਬਾਹਲਾ ਵਧੀਆ ਹੋ ਗਿਆ।
ਮੈਨੂੰ ਆਏ ਸੀਗਾ, ਮੈਨੂੰ ਵੀ ਐਂ ਹੋਇਆ ਪਿਆ ਸੀ ਨਾ, ਦਾਦੀ ਦੀਆਂ ਗਾਲਾਂ ਨਹੀਂ ਖਾਧੀਆਂ ਕਿੰਨਾ ਟਾਈਮ ਹੋ ਗਿਆ, ਤਾਂ ਕਰਕੇ।
ਹਮ। ਚੱਲ ਵਧੀਆ ਹੋ ਗਿਆ ਤੇ ਮੈਨੂੰ ਮਿਲ ਗਈ। ਹੁਣ ਤੇਰੀ ਨਾਨੀ ਲੋਹੜੀ ਲੈਣ ਆਈ ਤੇਰੀ ਨਾਨੀ?
ਹਾਂਜੀ।
ਚੱਲ ਸ਼ੁਕਰ ਆ, ਵਧੀਆ ਆਪਦਾ ਆਉਣ ਜਾਣ ਲੱਗ ਗਈ ਕਿ ਨਹੀਂ।
ਹੋਰ ਬਾਲਾ ਪਤਾ ਨਹੀਂ ਸੀ ਨਾਨੀ ਨੂੰ ਕੀ ਹੋ ਗਿਆ ਸੀ, ਹੁਣ ਤਾਂ ਵਧੀਆ ਰਹਿੰਦੀ ਹੈ ਨਾਨੀ, ਬਾਲਾ ਮੋਹ ਕਰਦੀ ਹੈ ਮੈਨੂੰ।
ਉਹ ਹਾਂ, ਉਹਨੂੰ ਇੰਨਾ ਹੋਈ ਗੱਲ ਪਤਾ ਨਹੀਂ ਸੀ ਤੇਰੀ ਮਾਂ ਗੁੱਸੇ ਹੋ ਗਈ ਉਹਦੇ ਨਾਲ। ਤੇਰੀ ਮਾਂ ਵੀ ਭੈੜੀ ਆ, ਮਾੜੀ ਜਿਹੀ ਗੱਲ ਤੋਂ ਰੁੱਸ ਜਾਂਦੀ ਹੈ, ਮਾਂ ਪਿਓ ਨਾਲ ਥੋੜਾ ਰੁੱਸਦਾ ਹੁੰਦਾ ਗਾ ਅਗਲਾ।
ਹੂੰ, ਉਹੀ ਤਾਂ ਗੱਲ ਆ।
ਹਾਂ ਚੱਲ ਕੋਈ ਨਹੀਂ, ਹੁਣ ਵਧੀਆ ਆਉਣ ਜਾਣ ਲੱਗ ਗਈ ਤੇ ਹੁਣ ਨਾਲ ਤੇਰਾ ਵਧੀਆ ਮੋਹ ਕਰਦੀ ਆ ਹਨਾ।
ਹਾਂ, ਬਾਲਾ ਮੋਹ ਕਰਦੀ ਹੈ ਮੇਰਾ ਤਾਂ ਮੰਮੀ।
ਤੇ ਫਿਰ ਤੇਰੀ ਨਾਨੀ ਨੇ ਤੈਨੂੰ ਕੀ ਲੈ ਕੇ ਦਿੱਤਾ ਗਾ?
ਨਾਨੀ ਨੇ ਮੈਨੂੰ ਵਾਧੂ ਚੀਜ਼ਾਂ ਹੈਂ, ਵਾਧੂ ਕੱਪੜੇ ਲੈ ਕੇ ਦਿੱਤੇ ਸੋਹਣੇ ਸੋਹਣੇ।
ਹੂੰ ਚੱਲ ਬਾਹਲਾ ਵਧੀਆ ਹੋ ਗਿਆ ਤਾਂ। ਤੇ ਨਾਨੀ ਨੂੰ ਤੰਗ ਤਾਂ ਨਹੀਂ ਸੀ ਕਰਦੀ?
ਨਾ ਜਮੇ ਨਹੀਂ, ਮੈਂ ਤਾਂ ਜਿਹੜੀ ਚੀਜ਼ ਕਹਿੰਦੇ ਆ ਨਾਨੀ ਉਹੀ ਖਾਣ ਨੂੰ ਲਿਆ ਦਿੰਦੀ ਸੀਗੀ।
ਹੂੰ ਹੂੰ
ਅਸੀਂ ਬਾਜ਼ਾਰ ਵਗ ਜਾਂਦੇ ਹੁੰਦੇ ਆ, ਹੈਂ ਮੰਮੀ ਮੈਨੂੰ ਲੈ ਜਾਂਦੀ ਹੁੰਦੀ ਆ ਨਾਨੀ, ਤੇ ਫਿਰ ਉੱਥੋਂ ਚੀਜ਼ਾਂ ਖਾ ਕੇ ਆਉਂਦੇ ਹੁੰਦੇ ਆ।
ਹੂੰ ਚੱਲ ਵਧੀਆ ਹੋ ਗਿਆ। ਤੇ ਨਾਨੀ ਤਾਂ ਤੇਰਾ ਬਥੇਰਾ ਮੋਹ ਕਰਦੀ ਹੈਗੀ।
ਹਮ। ਹਾਂ,
ਹਾਂ ਤੂੰ ਆਪ ਵੀ ਕਰਿਆ ਕਰ ਉਹਦਾ ਚੰਗਾ ਪਿਆਰ, ਪੂਰਾ ਪਿਆਰ ਕਰਿਆ ਕਰ।
ਮੈਂ ਤਾਂ ਬਥੇਰਾ ਕਰਦੀ ਨਾਨੀ ਦਾ ਤੇ ਨਾਲੇ ਮੇਰੀ ਮੰਮੀ ਦਾ ਵੀ।
ਹਾਂ ਤੇਰੀ ਮੰਮੀ ਨੇ ਤਾਂ ਕਰਨਾ ਹੀ ਕਰਨਾ, ਨਾਨੀ ਦਾ ਵੀ ਕਰੀਦਾ ਹੁੰਦਾ ਪੁੱਤ। ਮੈਂ ਤੈਨੂੰ ਆਇਆ ਨਹੀਂ, ਹੁਣ ਤੁਸੀਂ ਕਿੰਨੇ ਚਿਰਾਂ ਤੋਂ ਮਿਲਣਾ ਸੀ ਦੇਖ ਹਨਾ, ਤਾਂ ਕਰਕੇ ਕਹਿੰਦੀ ਮੈਂ ਕਿਹਾ ਵੀ ਉਹ ਚ ਮੋਹ ਪਾ ਲਾ ਤੂੰ।
ਹਾਂ, ਮੇਰਾ ਤਾਂ ਪੈ ਗਿਆ ਮੋਹ, ਤਾਂ ਹੀ ਤਾਂ ਮੰਮੀ ਮੈਨੂੰ ਕਹਿੰਦੀ ਸੀ, ਕਹਿੰਦੀ ਹੁਣ ਤਾਂ ਤੂੰ ਇੱਥੇ ਰਹੇਂਗੀ।
ਹੂੰ
ਮੈਂ ਕਿਹਾ ਨਾ, ਮੈਂ ਤਾਂ ਮੇਰੀ ਨਾਨੀ ਨਾਲ ਹੀ ਜਾਊਂਗੀ।
ਹੂੰ ਹੁਣ ਮੇਰਾ ਜੀ ਨੀ ਲੱਗਣਾ ਤੂੰ ਤਾਂ ਨੀ, ਮੈਂ ਤਾਂ ਆਈਂ ਆਸਾਂ ਜਿਹੀਆਂ ਕਰੀ ਜਾਂਦੀ ਸੀ। ਮੈਂ ਕਿਹਾ ਅੱਜ ਸਵੇਰ ਤੇ ਹਰਪ੍ਰੀਤ ਆ ਜੂਗੀ, ਨੇੜੇ ਲੋਹੜੀ ਆ ਗਈ।
ਹਮ, ਕੋਈ ਗੱਲ ਨਹੀਂ, ਮੈਂ ਫੇਰ ਗੇੜਾ ਮਾਰ ਲੂੰਗੀ ਵਿੱਚ ਦੀ। ਤੁਸੀਂ ਮੇਰੇ ਨਾਲ ਜਦੋਂ ਤੁਹਾਡਾ ਨਾ ਜੀ ਲੱਗਿਆ ਨਾ ਮੇਰੇ ਬਿਨਾਂ, ਤੁਸੀਂ ਮੰਮੀ ਦੇ ਫੋਨ ਤੋਂ ਫੋਨ ਕਰ ਲਿਓ, ਮੈਂ ਉਹਦੀ ਆ ਜਾਊਂਗੀ।
ਚੰਗਾ ਤੂੰ ਮੈਨੂੰ ਨੰਬਰ ਦੇ ਕੇ ਜਾਈਂ ਤੇਰੀ ਨਾਨੀ ਦਾ।
ਹਾਂ, ਮੈਂ ਨਾਨੀ ਦਾ ਨੰਬਰ ਦੇ ਦੂੰਗੀ।
ਚੱਲ ਆਇਆ ਮੈਂ ਦੁੱਖ ਸੁੱਖ ਕਰ ਲਿਆ ਕਰੂ ਬਿੰਦ ਝੱਟ।
ਠੀਕ ਹੈ।
ਚੰਗਾ
ਹੋਰ ਦੱਸ ਦਾਦੀ, ਠੀਕ ਹੈ?
ਹਾਂ ਠੀਕ ਆ ਪੁੱਤ, ਵਧੀਆ।
ਤੇ ਉਹ ਮਾਸੜ ਨਹੀਂ ਦਿਖੀ ਜਾਂਦਾ, ਮਾਸੜ ਗਿਆ ਕੰਮ ਤੇ?
ਉਹ ਨਹੀਂ ਕੰਮ ਤੇ ਨਹੀਂ ਗਿਆ ਉਹ, ਉਹ ਤੇ ਆਪਣੀ ਅੰਜਲੀ ਨਾਲ ਸਮਾਨ ਲੈਣ ਗਏ ਆ।
ਹੂੰ। ਮਾਸੀ ਤਾਂ ਅੰਦਰ ਆ।
ਉਹ ਨਹੀਂ, ਉਹ ਦੂਜੀ ਛੋਟੀ।
ਛੋਟੀ?
ਹਾਂ
ਮ- ਮੈਂ ਨਹੀਂ ਦੇਖੀ ਦਾਦੀ।
ਦੇਖੀ ਨੀ ਗੀ?
ਨਾ।
ਉਹਦੀ ਭੈਣ ਆ ਗਈ ਛੋਟੀ ਦੀ।
ਅੱ- ਅੱਛਾ, ਮਾਸੀ ਦੀ ਭੈਣ ਆ।
ਹਾਂ ਮਾਸੀ ਦੀ ਭੈਣ ਆ ਗਈ ਤੇ ਉਹਨੂੰ ਨਾ ਉਹ ਸਮਾਨ ਦਵਾਉਣ ਗਿਆ ਗਾ, ਬਾਜ਼ਾਰ ਵਗ ਗਏ ਦੋਨੇ ਜਣੇ।
ਅੱਛਾ, ਠੀਕ ਹੈ, ਉਹ ਕੋਈ ਸਮਾਨ ਲੈਣ ਗਏ ਹੋਣਗੇ।
ਹਾਂ ਹਾਂ ਸਮਾਨ ਲੈਣ ਗਏ ਲੋਹੜੀ ਦਾ।
ਹੂੰ ਹੂੰ।
ਮੈਂ ਕਿਹਾ ਚੱਲ ਆਹ ਰਿਉੜੀਆਂ ਰੂੜੀਆਂ ਗੱਚਕਾਂ ਗੁੱਚਕਾਂ ਭਾਈ ਲਿਆਓ ਮਹਾਂ, ਤੇ ਆਪਾਂ ਮਹਾਂ ਵਧੀਆ ਲੋਹੜੀ ਮਨਾਵਾਂਗੇ।
ਤੇ ਹਾਂ, ਹੋਰ ਦੱਸ ਦਾਦੀ।
ਹਾਂ ਠੀਕ ਆ ਪੁੱਤ, ਵਧੀਆ ਵਧੀਆ।
ਵਧੀਆ।
ਹਾਂ ਵਧੀਆ ਵਧੀਆ।
ਚਲ ਮੈਂ ਵੇਖਦੀ ਆ ਜਾ ਕੇ ਮੰਮੀ ਹੋਰਾਂ ਨੂੰ।
ਚੰਗਾ।
ਆ ਤੇ ਨਾਨੀ ਨੇ ਬਣਾ ਕੇ ਦਿੱਤਾ ਹੋਊ ਤੈਨੂੰ ਮੋਟਾ ਸੂਟ ਹਨਾ?
ਹਾਂ, ਮੈਂ ਉੱਥੇ ਲਈ ਸੀ।
ਹਾਂ, ਬਹੁਤ ਸੋਹਣਾ ਗਾ।
ਸੋਹਣਾ।
ਹਾਂ, ਸੋਹਣਾ ਲੱਗਦਾ ਮੇਰੀ ਧੀ ਦੇ ਸੂਟ।
ਫੇਰ ਠੀਕ ਹੈ ਦਾਦੀ, ਤੁਹਾਨੂੰ ਸੋਹਣੀ ਲੱਗਣੀ ਚਾਹੀਦੀ ਹੈ ਮੈਂ।
ਨਾ ਨਾ, ਵਧੀਆ ਸੋਹਣਾ ਲੱਗਦਾ ਪੁੱਤ। ਲੈ ਹੁਣ ਮੇਰਾ ਵੀ ਪਿਆਰ ਕਰਨ ਲੱਗ ਗਈ ਇਹ, ਤੇ ਮੈਨੂੰ ਇਹਦਾ ਵੀ ਡੁੱਬੜੀ ਦਾ ਆਉਣ ਲੱਗ ਗਿਆ। ਮਿੱਠਾ ਕਿੰਨਾ ਬੋਲਦੀ, ਮੈਂ ਉਹ ਹੀ ਲੜੀ ਜਾਂਦੀ ਸੀ ਲੈ ਇਹਦੇ ਨਾਲ।
ਆ ਜਾਓ ਨਾਨੀ।
ਚੱਲ ਪੁੱਤ, ਆਏ ਹਾਏ, ਜਿੰਦਾ ਨਾਲ ਹੀ ਟੰਗ ਦੇ, ਬਾਹਰ ਚਲਾ ਦੇ,
ਟੰਗ ਤਾਂ ਕੁੰਡਾ ਹੀ ਲਾਦਾ।
ਬਸ ਉਹੀ ਭੇੜ ਦੇ ਕੁੰਡੇ ਨੂੰ ਤਾਂ ਕੀ ਹੈ। ਹਾਏ ਹਾਏ ਲੈ ਪੁੱਤ ਆ ਵੀ ਗਏ ਹਨਾ, ਦੇਖ ਲੈ।
ਲੈ ਜਾ ਕੇ ਆ ਵੀ ਗਏ ਆਪਾਂ ਤਾਂ। ਹੋਰ
ਚੱਲ ਆਏ ਹਾਏ, ਦੇਖ ਲੈ, ਮੈਂ ਕਿਹਾ ਚਾਅ ਚੜ ਗਿਆ ਹਨਾ ਤੇਰੀ ਮੰਮੀ ਨੂੰ।
ਤੇ ਹੋਰ ਮੇਰੀ ਮੰਮੀ ਤਾਂ ਨਾ ਤੁਹਾਨੂੰ ਦੱਸੀ ਤਾਂ ਜਾਂਦੀ ਸੀਗੀ, ਮੈਂ ਤਾਂ ਉਡੀਕ ਕਰਦੀ ਹੁੰਦੀ ਸੀਗੀ, ਹੁਣ ਵੇਖ ਲੈ ਕਿੰਨੀ ਖੁਸ਼ ਹੋ ਗਈ।
ਹੂੰ ਤੇ ਹੋਰ ਹਾਂ, ਮੈਂ ਤਾਂ ਕਿਹਾ ਸੀ ਉਹਨੂੰ ਵੀ ਨਾਲ ਹੀ ਵਗ ਚੱਲ, ਫਿਰ ਕਹਿੰਦੀ ਚੱਲ ਪੁੱਤ, ਇੱਕ ਤਾਂ ਉਹ ਦੇਖ ਉੱਥੇ ਜਾਂਦੀ ਡਿਊਟੀ ਤੇ ਆਪਦੀ ਤੇ, ਤੇ ਇੱਕ ਉਹ ਤੇਰੀ ਮਾਸੀ ਦਾ।
ਹੋਰ ਹੂੰ ਪਤਾ ਕੀ ਆ, ਵਧੀਆ ਜੇ ਨਾਲ ਆ ਜਾਂਦੀ ਨਾ ਮੰਮੀ, ਜੀ ਲੱਗ ਜਾਂਦਾ।
ਹਾਂ
ਮੰਮੀ ਤਾਂ ਪਤਾ ਨਹੀਂ ਆਉਂਦੀ ਨੀ ਹੈਗੀ।
ਆਊਗੀ ਪੁੱਤ, ਉਹ ਆਪਦਾ ਕੰਮ ਧੰਦਾ ਸੰਭਾਲ ਕੇ ਫੇਰ ਹੀ ਆਊਗੀ। ਤੈਨੂੰ ਪਤਾ ਹੁਣ ਜਦੋਂ ਡਿਊਟੀ ਤੇ ਜਾਂਦੇ ਇੱਕੋ ਦਮ ਥੋੜਾ ਅਗਲਿਆਂ ਨੂੰ ਜਵਾਬ ਦੇਊਗੀ ਉਹ। ਹੈਂ ਹਾਂ ਤੇ
ਹਾਂ ਇਹ ਤਾਂ ਹੈ। ਤੇ ਉਹ ਜੇ ਨਹੀਂ ਉਹ ਮੰਨਦੇ ਤਾਂ ਹੋਰ ਕੰਮ ਭਾਲ ਲੈ, ਜਵਾਬ ਦੇ ਦੇ ਉਹਨਾਂ ਨੂੰ। ਜ਼ਰੂਰੀ ਥੋੜੀ ਜਿਹੜਾ ਇੱਥੇ ਆਪਣੇ ਪਿੰਡ ਦੇ ਨੇੜੇ ਤੇੜੇ ਕੁਛ ਮਿਲਦਾ ਵਧੀਆ।
ਲੈ ਹੈਲਾ ਕੰਮ ਲਈ ਕਿ ਹੋਰ ਕੰਮ ਭਾਲਦੇ, ਜਦੋਂ ਆਪਦੇ ਘਰੇ ਆਜੂ ਕੰਮ ਕਰਨ ਦੀ ਕੀ ਲੋੜ ਹੈ, ਆਪਣੇ ਘਰੇ ਸਭ ਕੁਝ ਹੈ।
ਫਿਰ ਮੰਮੀ ਜਵਾਬ ਕਾਹਤੋਂ ਨੀ ਦਿੰਦੀ ਉਹਨਾਂ ਨੂੰ ਜਦੋਂ ਸਭ ਕੁਛ ਆਪਣੇ ਘਰੇ?
ਹੂੰ। ਪੁੱਤ ਮੇਰੀ ਗੱਲ ਸੁਣ, ਹੌਲੀ ਹੌਲੀ ਜਵਾਬ ਦੇਊਗੀ ਉਹ, ਪਹਿਲਾਂ ਕੋਈ ਹੋਰ ਰੱਖਣਗੇ ਅਗਲੇ, ਦੇਖਣਗੇ ਉਹਦੀ ਥਾਂ ਤੇ ਕੋਈ ਕੁੜੀ ਭਾਲ ਲੈਣਗੇ, ਫੇਰ ਹੀ ਅਗਲੇ ਨੂੰ। ਹੁਣ ਵਿਚਾਲੋ ਥੋੜਾ ਹਟੂਗੀ ਕੰਮ ਤੋਂ।
ਠੀਕ ਹੈ, ਲੈ ਹਜੇ ਤਾਂ ਮੰਮੀ ਮੈਨੂੰ ਰੱਖਦੀ ਸੀ ਲੈ।
ਹਾਂ ਤੇ ਹੋਰ ਤਾਂ ਹੀ ਤਾਂ ਨਾ ਭਾਈ, ਮੈਂ ਤਾਂ ਕਹਤਾ, ਮੈਂ ਕਿਹਾ ਮੇਰਾ ਨੀ ਜੀ ਲੱਗਣਾ, ਮੈਂ ਕਿਹਾ ਮੈਂ ਇਕੱਲੀ ਰਹਿ ਗਈ, ਮੈਂ ਕਿਹਾ ਤੇਰੀ ਮਾਸੀ ਵੀ ਗਈ।
ਮੈਂ ਤਾਂ ਨਹੀਂ।
ਹਾਂ
ਨਾਨੀ ਪਤਾ ਕੀ ਆ, ਮੇਰੀ ਗੱਲ ਸੁਣੋ, ਮੰਮੀ ਆਪ ਤਾਂ ਡਿਊਟੀ ਵਗ ਜਾਂਦੇ ਹੈ, ਤੇ ਉੱਥੇ ਮੈਂ ਕੱਲੀ ਜੇ ਮੈਂ ਬਾਹਰ ਕਿਤੇ ਜਾਂਦੀ ਤਾਂ ਉਧਰੋਂ ਦਾਦੀ ਜਾਣ ਹੀ ਨੀ ਦਿੰਦੀ, ਉਹ ਬੋਲਣ ਲੱਗ ਜਾਂਦੀ ਹੈ ਦਾਦੀ ਗੱਲ ਗੱਲ ਤੇ।
ਹਾਂ
ਤੇ ਫਿਰ ਮੈਂ ਕੱਲੀ ਕਮਰੇ 'ਚ ਬੈਠੀ ਰਹਿੰਦੀ, ਮਾਸੀ ਆ ਜਾਂਦੀ ਹੁੰਦੀ ਆ ਮੇਰੇ ਕੋਲ। ਹਾਂ
ਪੁੱਤ ਉਹ ਤਾਂ ਪਤਾ ਕਿਉਂ ਬੋਲਦੀ ਆ, ਤੇ ਤੈਨੂੰ ਪਤਾ ਬੁੜੀਆਂ ਦੇ ਖਿਆਲ ਇਹੋ ਜਿਹੇ ਹੁੰਦੇ ਆ ਵੀ ਭਾਈ ਕੁੜੀ ਕਤਰੀ ਦਾ ਬਾਹਰ ਜਾਣਾ ਚੰਗਾ ਨਹੀਂ ਲੱਗਦਾ, ਤਾਂ ਕਹਿੰਦੀ ਸੀ।
ਹਾਂ, ਅੱਜ ਤਾਂ ਮੈਨੂੰ ਬਾਹਲਾ ਵਧੀਆ ਬੁਲਾਇਆ।
ਅੱਜ ਕੀ ਕਹਿੰਦੀ ਸੀ? ਅੱਛਾ ਹਾਂ ਲੈ ਦੇਖ ਲੈ।
ਹਾਂ, ਮੈਂ ਤਾਂ ਭੱਜ ਕੇ ਜੱਫੀ ਪਾਈ। ਮੈਨੂੰ ਕਹਿੰਦੀ ਕਹਿੰਦੀ ਨਾ, ਕਹਿੰਦੀ ਪੁੱਤ ਮੇਰਾ ਤਾਂ ਜੀ ਨੀ ਲੱਗਦਾ ਤੇਰੇ ਬਿਨਾਂ।
ਹਾਂ
ਮੈਂ ਕਿਹਾ ਅੱਛਾ।
ਲੈ ਦੇ ਹੂੰ
ਮੈਂ ਕਿਹਾ ਦਾਦੀ ਐਂ ਦੱਸ, ਤੂੰ ਮੇਰੇ ਬਿਨਾਂ ਜੀ ਲੱਗਦਾ ਤਾਂ ਤੇਰੇ ਵੀ ਤੇਰੇ ਤੋਂ ਗਾਲਾਂ ਖਾਣ ਵਾਲਾ ਕੋਈ ਹੈ ਨੀ ਨਾ, ਤਾਂ ਕਰਕੇ।
ਹਾਂ ਤਾਂ ਕਰਕੇ ਹਾਂ।
ਕਹਿੰਦੀ ਹੋਰ, ਕਹਿੰਦੀ ਅੱਗੇ ਤਾਂ ਕਹਿੰਦੀ ਮੈਂ ਕਹਿ ਦਿੰਦੀ ਸੀ ਇੱਥੇ ਨੀ ਜਾਣਾ ਉੱਥੇ ਨੀ ਜਾਣਾ, ਕਹਿੰਦੀ ਹੁਣ ਕੱਲੀ ਬੈਠੀ ਰਹਿੰਦੀ ਆ।
ਹੂੰ
ਤੇ ਫਿਰ ਮਾਸੀ ਬਾਰੇ ਕਹਿਣ ਲੱਗ, ਕਹਿੰਦੀ ਕਹਿੰਦੀ ਤੇਰੀ ਮਾਸੀ ਤਾਂ ਬੋਲਦੀ ਨੀ ਕਹਿੰਦੀ ਮੇਰੇ ਨਾਲ।
ਹੂੰ
ਮੈਂ ਕਿਹਾ ਦਾਦੀ ਤੂੰ ਬਾਹਲਾ ਬੋਲਦੀ ਆ, ਤਾਂ ਕਰਕੇ ਮੈਂ ਕੁਛ ਕਹਿ ਤਾ ਹੋਣਾ।
ਅੱਛਾ ਹਾਂ ਕਹਿ ਤਾਂ ਉਹ ਭਾਈ ਚੱਲ ਕਹਿ ਕੋਈ ਨਾ, ਚੱਲ ਪੁੱਤ ਆਪਾਂ ਨੇ ਕੀ ਲੈਣਾ।
ਮੈਂ ਕਿਹਾ ਹਾਂ, ਮੈਂ ਕਿਹਾ ਮਾਸੀ ਦੇ ਦਿਲ 'ਚ ਕੁਛ ਨੀ ਹੈਗਾ, ਕੋਈ ਨਾ।
ਹਾਂ ਹੂੰ ਨਹੀਂ ਨਰਮ ਹੈ ਉਹ ਕੁੜੀ, ਦੇਖ ਲੈ ਹੈ ਕਿੰਨੀ ਸਿਆਣੀ ਹੈ ਨਾਲੇ ਹੈ ਕਿੰਨਾ ਸੋਹਣਾ ਬੋਲਦੀ ਹੈ, ਦੇਖ ਲੈ ਇੰਨੇ ਪਿਆਰ ਨਾਲ ਬੁਲਾਇਆ ਮੈਨੂੰ ਤਾਂ।
ਮੈਂ ਕਿਹਾ ਆਥਣ ਨੂੰ ਬੋਲ ਪਊਗੀ ਤੇਰੇ ਨਾਲ। ਹਾਂ
ਹਾਂ ਤੇ ਹੋਰ
ਉਹ ਤਾਂ ਆਈ ਹੈ ਮਾਸੀ ਤਾਂ। ਤੇ ਕੋਈ ਵੀ ਚੀਜ਼ ਹੁੰਦੀ ਸੀ ਨਾ ਜੇ ਬਣਾਉਂਦੀ, ਮੈਨੂੰ ਲੁਕੋ ਕੇ ਦੇ ਦਿੰਦੀ ਸੀ ਦਾਦੀ ਤੋਂ।
ਹਾਂ ਵੀ ਉਹ ਨਾ ਕੁਛ ਕਹੇ ਵੀ ਤੂੰ ਇਹਨਾਂ ਦੀ ਕੁੜੀ ਨੇ ਆਹ ਦਿੰਨੀ ਆਹ ਦਿੰਨੀ ਹੈ, ਹਾਂ ਚੱਲ ਪੁੱਤ ਆਪਾਂ ਨੇ ਹੂੰ
ਹਾਂ ਅੱਜ ਤਾਂ ਨਾ ਪਤਾ ਨਹੀਂ ਅੱਜ ਤਾਂ ਦਾਦੀ ਨੂੰ ਕੀ ਹੋ ਗਿਆ, ਪਤਾ ਨਹੀਂ ਕਿਸੇ ਨੇ ਕੋਈ ਜਾਦੂ ਕਰ ਰੱਖਿਆ ਹੈ।
ਵੇਖ ਲੈ।
ਮੈਨੂੰ ਤਾਂ ਕਹਿੰਦੀ ਤੂੰ ਨਾ ਜਾ, ਕਹਿੰਦੀ ਮੇਰਾ ਜੀ ਨਹੀਂ ਲੱਗਣਾ, ਕਹਿੰਦੀ ਕਹਿੰਦੀ ਤੂੰ ਐ ਫਿਰ ਐਂ ਕਰ, ਕਹਿੰਦੀ ਤੇਰੀ ਨਾਨੀ ਦਾ ਨੰਬਰ ਦੇ ਜਾ, ਮੈਂ ਤੇਰੇ ਨਾਲ ਗੱਲ ਕਰਿਆ ਕਰੂੰ।
ਹੂੰ
ਨੰਬਰ ਦੇ ਕੇ ਆਈ ਆ ਮੈਂ ਲਿਖ ਕੇ ਹੁਣ।
ਅੱਛਾ ਅੱਛਾ, ਮੈਂ ਵੀ ਬਸ ਕਾਹਲੀ ਚ ਇੱਧਰ ਹੀ ਗੱਲਾਂ ਕਰਦੀ ਕਰਦੀ ਆ ਗਈ, ਜਾਂ ਜਾਣਾ ਤਾਂ ਮੈਂ ਵੀ ਸੀ, ਚੱਲ ਕਦੇ ਫੇਰ ਜਾਵਾਂਗੇ, ਉਦੋਂ ਮਿਲ ਆਵਾਂਗੇ।
ਹਾਂ ਆਪਣਾ। ਆਹੋ।
ਹਾਂ
ਤੇ ਕਹਿੰਦੀ ਪੁੱਤ, ਕਹਿੰਦੀ ਫਿਰ ਸਕੂਲ ਸਕਾਲ ਜਾਂਦੀ? ਮੈਂ ਕਿਹਾ ਹਾਂ, ਮੈਂ ਉਧਰ ਦੀ ਵਗ ਜਾਨੀ ਹੁੰਨੀ ਆ। ਕਹਿੰਦੀ ਅੱਛਾ, ਕਹਿੰਦੀ ਹੁਣ ਇੱਥੇ ਵੀ ਰਹਿ ਪਾ, ਕੋਈ ਗੱਲ ਨਹੀਂ, ਉਧਰ ਫੇਰ ਵਗ ਜੀ।
ਹੂੰ
ਕਹਿੰਦੀ ਨਾਨਕੇ। ਮੈਂ ਕਿਹਾ ਕੋਈ ਨਾ, ਮੈਂ ਫੇਰ ਆਉਂਗੀ। ਮੈਂ ਕਿਹਾ ਜੇ ਤੁਸੀਂ ਮੈਨੂੰ ਮਿਲਣਾ ਹੋਇਆ ਨਾ ਫੋਨ ਕਰ ਦਿਓ, ਮੈਂ ਤੁਹਾਨੂੰ ਮਿਲ ਜਾ ਕਰੂੰਗੀ ਆ ਕੇ। ਮੈਂ ਕਿਹਾ
ਚੱਲ ਪੁੱਤ, ਹੌਲੀ ਹੌਲੀ ਸੁਭਾਅ ਉਹ ਹੋ ਜਾਂਦਾ ਹੈ, ਆਪਦੇ ਘਰਾਂ 'ਚ ਰਹਿੰਦੇ ਐ, ਕਿਸੇ ਟਾਈਮ ਕੋਈ ਆਪਦੇ ਘਰ ਦੀ ਗੱਲ ਦਿਮਾਗ ਤੇ ਚੜ ਜਾਂਦੀ ਹੈ ਤਾਂ ਬੋਲਦੀ ਹੋਊਗੀ, ਨਹੀਂ ਉਹਨੂੰ ਕੀ, ਐਡੀ ਤਾਂ ਪਾਗਲ ਵੀ ਨਹੀਂ ਉਹ।
ਹੂੰ ਬਾਕੀ ਮੇਰੇ ਚੰਗੇ ਨੂੰ ਕਹਿੰਦੀ ਸੀ ਨਾ ਵੀ ਬਾਹਰ ਅੰਦਰ ਨਹੀਂ ਜਾਣਾ।
ਹਾਂ ਚੰਗੇ ਨੂੰ ਕਹਿੰਦੀ ਸੀ ਪੁੱਤ, ਪਤਾ ਅਗਲਾ ਕੀ ਕਹਿੰਦਾ ਵੀ ਇਹ ਤਾਂ ਨਹੀਂ ਰੋਕਦੀ, ਇਹਨਾਂ ਦੇ ਕਿਰਾਏ ਤੇ ਰਹਿੰਦੇ ਆ, ਜੇ ਆਪਦੀ ਕੁੜੀ ਹੋਵੇ ਰੋਕੇ ਨਾ ਹੈ, ਉਹ ਆਪਦਾ ਕਰਕੇ ਰੋਕਦੀ ਸੀ ਤੈਨੂੰ ਤਾਂ ਕਰਕੇ।
ਹਾਂ, ਇਹ ਤਾਂ ਹੈ।
ਹੋਰ ਚੱਲ ਚੰਗਾ, ਆ ਜਾ ਫਿਰ, ਕੋਈ ਦੇਖੀ ਅੰਦਰ ਦਾਲ ਪਾਣੀ ਦਾ।
ਚਲੋ ਚਾਹ ਪੀਣੇ ਆ ਪਹਿਲਾਂ ਤਾਂ ਬਣਾ ਕੇ।
ਹੈਂ, ਚਾਹ ਪੀ ਲਾ ਚੰਗਾ, ਬਣਾ ਲੈ ਘੁੱਟ, ਮੈਂ ਵੀ ਪੀ ਲੂੰਗੀ ਫਿਰ।
ਚੰਗਾ।